ਥੋੜਾ ਉੱਚਾ ਕਰ ਦਿਓ, ਥੋੜਾ ਉੱਚੀ ਕਰ ਦਿਓ ਹੋਰ। ਚਲੋ, ਆ ਤਾਰ ਜੀ ਛੱਡ ਦੇ ਇੱਥੇ, ਥੋੜੀ ਖਿੱਚੀ ਹੋਈ ਹੈ।
ਬਸ ਥੋੜੀ ਥੋੜੀ ਖਿੱਚੋ।
ਵਜੀਦਕੇ ਦੀ ਇਸ ਸਤਿਕਾਰਯੋਗ ਸਾਰੀ ਸਾਧ ਸੰਗਤ ਨੂੰ ਪਹਿਲਾਂ ਮੇਰੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਤੁਹਾਡਾ ਇਕੱਠ ਹੈ, ਠਾਠਾਂ ਮਾਰਦਾ ਸਾਰੇ ਪਿੰਡਾਂ 'ਚ। ਕੱਲ ਮੈਂ ਸਾਰਾ ਦਿਨ ਮਲੇਰਕੋਟਲੇ ਸੀਗਾ। ਸਾਡੇ ਪ੍ਰੋਗਰਾਮ ਆ, ਥੋੜੀ ਆਵਾਜ਼ ਘਟਾ ਕੇ ਰੱਖੋ। ਸਾਡੇ ਜਿਹੜੇ ਪ੍ਰੋਗਰਾਮ ਨੇ, ਇਹ ਦੇਰ ਰਾਤ ਤੱਕ ਚੱਲਦੇ ਨੇ ਔਰ ਰੋਜ਼ ਬਹੁਤ ਵੱਡੇ ਵੱਡੇ ਇਕੱਠ ਹੋਣੇ ਸ਼ੁਰੂ ਹੋ ਗਏ। ਵਾਢੀ ਤੋਂ ਬਾਅਦ ਹੀ ਇੱਕ ਕਿਸਮ ਦਾ ਮਾਹੌਲ ਬਣਦਾ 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 ਇੱਥੋਂ ਤੱਕ ਬਣ ਗਿਆ ਕਿ ਹੁਣ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ, ਭਾਜੜਾਂ ਪੈ ਗਈਆਂ ਨੇ। ਸਾਰਾ ਅਮਲਾ, ਸਾਰਾ ਤੰਤਰ ਤੁਰਿਆ ਹੀ ਫਿਰਦਾ, ਭੱਜਾ ਹੀ ਫਿਰਦਾ ਵੀ ਕਿਸੇ ਤਰੀਕੇ ਦੇ ਨਾਲ ਜਿਹੜਾ ਸਰਕਾਰ ਦੀ ਜਿਹੜੀ ਉਹਨਾਂ ਨੂੰ ਚਾਰ ਤਰੀਕ ਨੂੰ ਕੰਧਾਂ ਤੇ ਲਿਖਿਆ ਆਉਣ ਲੱਗ ਗਿਆ ਕਿ ਸਰਕਾਰ ਦੀ ਹਾਰ ਹੋਣ ਜਾ ਰਹੀ ਹੈ। ਹਾਰ ਤਾਂ ਉਹਨਾਂ ਦੇ ਆਪਣੇ ਕਰਮਾਂ ਦੇ ਕਰਕੇ, ਜੋ ਉਹਨਾਂ ਨੇ ਪਿਛਲੇ ਦੋ ਸਾਲਾਂ ਵਿੱਚ ਅਨਿਆਏ ਕੀਤਾ ਪੰਜਾਬ ਦੇ ਲੋਕਾਂ ਨਾਲ, ਜੋ ਧੱਕਾ ਕੀਤਾ, ਸਰਕਾਰ ਦੀ ਪ੍ਰਣਾਲੀ ਦਾ, ਤੰਤਰ ਦਾ ਦੁਰਉਪਯੋਗ ਕੀਤਾ, ਲੋਕਾਂ ਦੇ ਪਿੰਡਾਂ ਵਿੱਚ ਜਾ ਕੇ ਉਹਨਾਂ ਵਾਸਤੇ ਕੋਈ ਜੋ ਉਹਨਾਂ ਦਾ ਫਰਜ਼ ਬਣਦਾ ਸੀ ਵਿਕਾਸ ਕਾਰਜਾਂ ਦਾ, ਉਹ ਨਹੀਂ ਕੀਤਾ, ਤਾਂ ਨਤੀਜਾ ਤਾਂ ਉਸ ਦਾ ਮਿਲਣ ਲੱਗਿਆ ਵਾ। ਪਰ ਹੁਣ ਉਸ ਨਤੀਜੇ ਨੂੰ ਰੋਕਣ ਵਾਸਤੇ, ਆਪਣੀ ਬੇਇੱਜ਼ਤੀ ਨੂੰ ਲੁਕਾਉਣ ਵਾਸਤੇ ਹੁਣ ਉਲਟਾ ਤੰਤਰ ਬਿਠਾ ਰਹੇ ਨੇ ਹੋਰ ਕਿ ਪਿੰਡਾਂ ਦੇ ਵਿੱਚ ਸਾਰਾ ਜਿਹੜਾ ਅਫਸਰਸ਼ਾਹੀ ਆ, ਪੁਲਿਸ, ਬੀਡੀਓ ਦਾ ਡਿਪਾਰਟਮੈਂਟ ਔਰ ਖਾਸ ਤੌਰ ਤੇ ਜਿਹੜਾ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਦਾ ਦੁਰਉਪਯੋਗ ਕਰਕੇ ਅੱਜ ਉਹ ਸਰਪੰਚਾਂ ਤੇ ਜ਼ੋਰ ਲਾ ਕੇ ਉਹਨਾਂ ਨੂੰ ਡਰਾ ਰਹੇ ਨੇ ਕਿ ਜਾਂ ਤਾਂ ਪੱਟਾ ਪਵਾ ਲਓ, ਨਹੀਂ ਤਾਂ ਤੁਹਾਡੇ ਤੇ ਪਰਚਾ ਦਰਜ ਕਰਾਂਗੇ, ਤੁਹਾਡੀ ਜਾਂਚ ਕਰਾਵਾਂਗੇ, ਤੁਹਾਡਾ ਰਿਕਾਰਡ ਚੱਕ ਕੇ ਲੈ ਜਾਵਾਂਗੇ। ਇਹ ਮੇਰੇ ਕੋਲ ਅੱਜ ਅੱਜ ਦੇ ਵਿੱਚ ਦੋ ਤਿੰਨ ਇੰਸਟੈਂਸ ਇਸ ਤਰ੍ਹਾਂ ਦੇ ਆ ਗਏ ਉਦਾਹਰਨ। ਅੱਜ ਤੁਹਾਡੇ ਆਪਣੇ ਨਗਰ ਦਾ ਬਲਜਿੰਦਰ ਸਿੰਘ, ਜਿਹਨੂੰ ਆਪਾਂ ਪਿਆਰ ਨਾਲ ਮਿਸ਼ਰਾ ਵੀ ਕਹਿੰਦੇ ਆ, ਇਹਨਾਂ ਤੇ ਅੱਜ ਤੋਂ ਪੰਜ ਪੰਦਰਾਂ ਤਰੀਕ ਨੂੰ ਇਹਨਾਂ ਦੇ ਉੱਤੇ ਇੱਕ ਐਫ ਆਈ ਆਰ ਦਰਜ ਕਰਤੀ ਆ, ਐਫ ਆਈ ਆਰ ਨੰਬਰ ਚੌਵੀ। ਧਾਰਾ ਲਾਤੀਆਂ ਸਾਰੀਆਂ ਤਿੰਨ ਸੌ ਪਚਾਨਵੇਂ, ਪੰਜ ਸੌ ਛੇ, ਤਿੰਨ ਸੌ ਤੇਈ, ਐਟਸੈਟਰਾ ਐਟਸੈਟਰਾ। ਥਾਣਾ ਠੁੱਲੀਵਾਲ। ਇਹਦਾ ਮਕਸਦ ਇਸ ਕੰਮ ਦਾ ਇਹ ਆ ਕਿ ਐਮਐਲਏ ਜਿਹੜਾ ਇੱਥੋਂ ਦਾ ਲੋਕਲ, ਜਿਹੜਾ ਕਿ ਇੱਕ ਮੂਕ ਦਰਸ਼ਕ ਹੈ, ਬੰਧੂਆ ਮਜ਼ਦੂਰ ਆ, ਜਿਹੜਾ ਪਾ- ਜਿਹੜਾ ਵਿਧਾਨ ਸਭਾ 'ਚ ਕਦੀ ਨਹੀਂ ਬੋਲਦਾ, ਉਹ ਹੁਣ ਪੁਲਿਸ ਦਾ ਸਹਾਰਾ ਲੈ ਕੇ ਇਲੈਕਸ਼ਨ ਲੜਨਾ ਚਾਹੁੰਦਾ, ਅਫਸਰਾਂ ਦਾ ਸਹਾਰਾ ਲੈ ਕੇ ਇਲੈਕਸ਼ਨਾਂ ਲੜਨਾ ਚਾਹੁੰਦਾ। ਇਹਦਾ ਮਤਲਬ ਉਹਨਾਂ ਨੇ ਹਾਰ ਆਪਣੀ ਕਬੂਲ ਲਈ ਹੈ। ਉਹਨਾਂ ਦਾ ਉਹਨਾਂ ਦਾ ਪੰਜਾਬ ਦੇ ਵਿੱਚੋਂ ਉਹਨਾਂ ਦਾ ਜਿਹੜਾ ਗ੍ਰਾਫ ਹੈ, ਉਹ ਡਿੱਗ ਚੁੱਕਾ। ਉਹਨਾਂ ਦਾ ਵਿਸ਼- ਭਰੋਸਾ ਤੇ ਵਿਸ਼ਵਾਸ ਲੋਕਾਂ ਦੇ ਮਨਾਂ ਵਿੱਚ ਟੁੱਟ ਚੁੱਕਾ ਵਾ। ਔਰ ਇੱਥੇ ਬਸ ਨਹੀਂ, ਆਹ ਹੁਣੇ ਮੈਂ ਤੁਰਿਆ ਹੁੰਦਾ ਸੀ, ਇੱਕ ਭਿੰਡਰਾ ਪਿੰਡ ਹੈ ਆਪਣਾ ਸੰਗਰੂਰ ਹਲਕੇ ਦੇ ਵਿੱਚ, ਉੱਥੇ ਸਾਡੇ ਸਰਪੰਚ ਸਾਹਿਬ ਨੇ, ਉਹਨਾਂ ਦਾ ਨਾਮ ਹੈ ਭੀਮ ਸਿੰਘ, ਉਹਦੇ ਉੱਤੇ ਵੀ ਸੇਮ ਕਾਰਵਾਈ। ਰੂਰਲ ਡਿਵੈਲਪਮੈਂਟ ਦਾ ਡਿਪਟੀ ਡਾਇਰੈਕਟਰ ਆ ਕੋਈ ਵਿਨੋਦ ਕੁਮਾਰ ਹੈ, ਉੱਥੇ ਪਟਿਆਲੇ ਬੈਠਦਾ, ਉਸ ਨੇ ਉਹਨਾਂ ਨੂੰ ਇੱਕ ਨੋਟਿਸ ਕੱਢਿਆ ਹੋਇਆ ਕਿ ਕਿਉਂ ਨਾ ਤੇਰੇ ਖਿਲਾਫ ਤੈਨੂੰ ਸਸਪੈਂਡ ਕਰਕੇ ਤੇਰੇ ਤੇ ਕਾਰਵਾਈ ਪਰਚਾ, ਝੂਠਾ ਪਰਚਾ, ਕ੍ਰਿਮੀਨਲ ਪਰਚਾ ਦਰਜ ਕੀਤਾ ਜਾਵੇ। ਉਹਨਾਂ ਦਾ ਮੈਨੂੰ ਫੋਨ ਆਇਆ ਸੀ, ਇਹੀ ਮੈਸੇਜ ਉਸ ਇਲਾਕੇ ਦਾ ਐਮਐਲਏ ਵੀ ਦੇ ਰਹੀ ਹੈ ਕਿ ਜਾਂ ਸਾਡੇ ਨਾਲ ਪੱਟਾ ਪਵਾ ਲਾ, ਨਹੀਂ ਤਾਂ ਜਿੱਦਾਂ ਬਾਕੀ ਪਿੰਡਾਂ ਵਿੱਚ ਅਸੀਂ ਪਰਚੇ ਦਰਜ ਕਰਾਏ, ਇਹ ਪਰਚਾ ਦਰਜ ਕਰਾਂਗੇ। ਔਰ ਇੱਥੇ ਬਸ ਨਹੀਂ, ਇੱਕ ਦਿਨ ਦੋ ਇੱਕ, ਇੱਕ ਦਿਨ ਪਹਿਲਾਂ ਦੁਗਰੀ ਪਿੰਡ ਆ ਮਲੇਰਕੋਟਲੇ ਦਾ, ਉੱਥੇ ਉਸ ਪਿੰਡ ਮੁਸਲਮਾਨਾਂ ਦਾ ਪਿੰਡ ਆ ਸਾਰਾ, ਉੱਥੇ ਚੀਫ ਮਿਨਿਸਟਰ ਸਾਹਿਬ ਦੀ ਘਰਵਾਲੀ ਆਪ ਬੀਬੀ ਗੁਰਪ੍ਰੀਤ ਕੌਰ ਜਾ ਕੇ ਬੈਠ ਗਈ। ਹੁਣ ਜਦੋਂ ਚੀਫ ਮਿਨਿਸਟਰ ਦੀ ਘਰਵਾਲੀ ਨੇ ਜਾਣਾ ਉੱਥੇ, ਡੀਸੀ ਐਸਐਸਪੀ ਤਾਂ ਮਰਦਾ ਜਾਂਦਾ ਵਾ। ਉਸ ਪਿੰਡ ਵਿੱਚ ਸਾਰਾ ਪ੍ਰੈਸ਼ਰ ਪਾਤਾ ਸਰਪੰਚ ਦੇ ਉੱਤੇ ਜ਼ੋਰ ਪਾ ਕੇ ਕਿ ਤੂੰ ਸਾਡੇ ਨਾਲ ਆ ਜਾ, ਨਹੀਂ ਤਾਂ ਤੇਰੇ ਤੇ ਕਾਰਵਾਈ ਕਰਾਂਗੇ। ਇਸ ਤਰ੍ਹਾਂ ਕਰਕੇ ਕਿੰਨਾ ਲੋਕਾਂ ਨੂੰ ਡਰਾ ਲੈਣਗੇ? ਚੌਦਾਂ ਲੱਖ ਵੋਟਰ ਆ। ਮੈਂ ਭਗਵੰਤ ਨੂੰ ਕਹਿਣਾ ਚਾਹੁੰਦਾ ਕਿ ਬਸ ਹੋ ਗਈ, ਬਸ ਬਦਲਾਅ ਦੀ। ਹੱਥ ਖੜੇ ਕਰਕੇ ਕਹਿ ਦੇ ਕਿ ਮੈਂ ਹਾਰ ਗਿਆ ਵਾਂ ਤੇ ਤੇਰੇ ਸਰਪੰਚਾਂ ਨੂੰ ਉਦੋਂ ਮੈਂ ਆਪਣੇ ਸਰਪੰਚਾਂ ਨੂੰ ਕਹਿ ਦੀ ਕਹਿ ਦੂੰਗਾ ਕਿ ਇਹਨਾਂ ਦੀ ਅਹ, ਇਹ- ਇਹਨਾਂ ਦਾ ਜਿਹੜਾ ਆ ਜਿਹੜਾ ਤੁਹਾਡੇ ਤੇ ਪ੍ਰੈਸ਼ਰ ਪਾ ਰਹੇ ਨੇ, ਆਪਾਂ ਇਹਦੇ ਬਾਰੇ ਗੱਲ ਕਰ ਲੈਨੇ ਬੈਠ ਕੇ। ਉਹਨੇ ਹਾਰ ਸਵੀਕਾਰ ਕਰ ਲਈ ਅੱਜ ਇਸ ਵੇਲੇ ਜਦੋਂ ਮੈਂ ਕਿ ਤੁਹਾਡੇ ਨਾਲ ਗੱਲ। ਔਰ ਹਾਰ ਦੀ ਤੇ ਗੱਲ ਛੱਡੋ, ਮੈਨੂੰ ਤਾਂ ਐਂ ਲੱਗਦਾ ਵਾ ਕਿ ਆਮ ਆਦਮੀ ਪਾਰਟੀ ਤੇ ਵਰਕਰ ਪਾਰਟੀ ਦੌੜ 'ਚ ਹੀ ਹੈ ਨਹੀਂਗੇ। ਦੌੜ 'ਚ ਹੀ ਕੋਈ ਹੋਰ ਪਾਰਟੀਆਂ, ਇਹ ਤਾਂ ਮੈਨੂੰ ਲੱਗਦਾ ਤੀਜੇ ਨੰਬਰ ਤੇ ਪਹੁੰਚ ਗਏ ਨੇ। ਤੇ ਕਿੰਨੇ ਯਾਰ ਸਰਪੰਚਾਂ ਨੂੰ ਡਰਾਉਂਗੇ ਤੁਸੀਂ? ਅਫਸਰਾਂ ਨੂੰ ਕਹਿਣਾ ਚਾਹੁੰਦਾ ਮੈਂ, ਸਾਰੇ ਅਫਸਰ ਨੂੰ ਕਹਿਣਾ ਚਾਹੁੰਦਾ ਕਿ ਇਹ ਕੰਮ ਗਲਤ ਮਤ ਕਰੋ। ਪਰਮਾਤਮਾ ਦੀ ਕਿਰਪਾ ਨਾਲ ਚਾਰ ਤਰੀਕ ਤੋਂ ਬਾਅਦ ਪੰਜਾਬ ਦਾ ਮਾਹੌਲ ਬਦਲ ਜਾਣਾ। ਇੱਥੇ ਸੰਗਰੂਰ ਦੇ ਲੋਕਾਂ ਨੇ ਐਮਪੀ ਬਣਾ ਕੇ ਮੈਨੂੰ ਭੇਜ ਦਿੱਤਾ, ਤਾਂ ਮੈਂ ਕੱਲੇ ਕੱਲੇ ਜਿਹੜਾ ਮੇਰੇ ਕਿਸੇ ਸਰਪੰਚ ਨਾਲ ਕੋਈ ਜ਼ਿਆਦਤੀ ਹੋਈ, ਕੋਈ ਧੱਕਾ ਹੋਇਆ, ਕਾਂਗਰਸ ਦੇ ਕਿਸੇ ਵਰਕਰ ਨਾਲ, ਬਲਕਿ ਕਿਸੇ ਅਕਾਲੀ ਵਰਕਰ ਨਾਲ ਵੀ, ਬਲਕਿ ਕਿਸੇ ਝਾੜੂ ਵਾਲਾ ਜਿਹੜਾ ਤੁਹਾਡਾ ਜਿਹੜੇ ਜਿਹੜੇ ਹੁਣ ਤੁਹਾਡੇ ਨਾਲ ਸਹਿਮਤ ਨਹੀਂ ਗੇ, ਅਗਰ ਤੁਸੀਂ ਉਹਨਾਂ ਨਾਲ ਕੋਈ ਜ਼ੁਲਮ ਕਰੋਗੇ, ਕੱਲੇ ਕੱਲੇ ਦਾ ਕੇਸ sukhpalsinghkhaira ਲੜੇਗਾ, ਭਾਵੇਂ ਮੈਨੂੰ ਹਾਈ ਕੋਰਟ ਤੱਕ ਜਾਣਾ ਪਵੇ।
ਲੜੋ ਇਲੈਕਸ਼ਨ ਤਕੜੇ ਹੋ ਕੇ। ਤੁਸੀਂ ਤਾਂ ਕਹਿੰਦੇ ਸੀ ਰਾਜਧਾਨੀ ਆ ਤੁਹਾਡੀ, ਹੁਣ ਕਿੱਧਰ ਚਲੀ ਗਈ ਰਾਜਧਾਨੀ? ਹੁਣ ਇਹ ਮਤਲਬ ਰਾਜਧਾਨੀ ਢੱਠ ਗਈ ਹੈ। ਡਰਦੇ ਕਾਹਦੇ ਲਈ ਹੋ? ਆਪ ਮੈਦਾਨ ਚ ਆਓ ਨਾ, ਸਾਹਮਣੇ ਆਪ ਸਾਡੇ ਨਾਲ ਆਣ ਕੇ ਲੜੋ। ਮੈਂ ਤਾਂ ਕਈ ਵਾਰੀ ਮੇਰੇ ਵੀਰੋ ਕਹਿ ਚੁੱਕਾ ਭਗਵੰਤ ਮਾਨ ਨੂੰ ਕਿ ਇਕੱਲੇ ਹੀ ਨਹੀਂ ਬਹਿਸ ਕਰਾ ਲਈ ਉੱਥੇ ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ, ਮੈਂ ਤਾਂ ਨਾਭੇ ਜੇਲ੍ਹ ਸੀਗਾ, ਬਾਕੀਆਂ ਦੇ ਕੁਰਸੀਆਂ ਖਾਲੀ ਰੱਖ ਕੇ ਸਾਰਾ ਹਾਲ ਵਿੱਚ ਦੋ ਤਿੰਨ ਹਜ਼ਾਰ ਪੁਲਿਸ ਬਿਠਾ ਕੇ ਬਾਹਰ ਛਾਉਣੀ ਲਾ ਕੇ ਕਿਸੇ ਕਿਸਾਨ ਆਗੂ ਨੂੰ ਨਹੀਂ ਵੜਨ ਦਿੱਤਾ, ਕਿਸੇ ਬੰਦੇ ਨੂੰ ਅੰਦਰ ਨਹੀਂ ਜਾਣ ਦਿੱਤਾ। ਆਖੇ ਜੀ ਮੇਰੇ ਨਾਲ ਬਹਿਸ ਕਰ ਲਓ, ਇਕੱਲਾ ਹੀ ਬਹਿਸ ਕਰਕੇ ਇਕੱਲਾ ਹੀ ਬੋਲ ਕੇ ਉੱਠ ਕੇ ਭੱਜ ਗਿਆ। ਅੱਜ ਆ ਇਹਨੂੰ ਕਹਿੰਦੇ ਬਹਿਸ ਜਿਹੜੀ ਆ ਸੱਤ ਚ ਆਪਾਂ ਬੈਠੇ ਆ, ਸਾਡੀਆਂ ਭੈਣਾਂ ਬੈਠੀਆਂ ਨੇ, ਪਿੰਡ ਦੇ ਪਤਵੰਤੇ ਆ ਦਰਸ਼ਨ ਸਿੰਘ ਜੀ ਵਰਗੇ ਰਿਟਾਇਰਡ ਪੈਨਸ਼ਨਰ ਦੇ ਪ੍ਰਧਾਨ ਬੈਠੇ ਨੇ, ਤੁਹਾਡੇ ਪੰਚਾਇਤ ਮੈਂਬਰ, ਨੰਬਰਦਾਰ, ਪੁਰਾਣੇ ਸਰਪੰਚ ਆ ਰਿਟਾਇਰਡ ਮੈਨੂੰ ਮਿਲੇ ਹੋਣੇ, ਟੀਚਰ ਸਾਹਿਬਾਨ ਜਿਹੜੇ ਪਾਸਲਾ ਸਾਹਿਬ ਦੇ ਨਾਲ ਕੰਮ ਕਰਦੇ ਨੇ, ਮਲਕੀਤ ਸਿੰਘ ਹੁਣੀ ਸ਼ਾਇਦ ਇਹਨਾਂ ਦਾ ਨਾਮ, ਹਾਂ। ਇਸ ਕਰਕੇ ਇਹਨੂੰ ਕਹਿੰਦੇ ਨੇ ਸੱਥ। ਇੱਥੇ ਕਰੋ ਬਹਿਸ ਆਣ ਕੇ। ਮੈਂ ਬਹੁਤ ਵਾਰੀ ਕਿਹਾ ਕਿ ਪੰਜਾਬ ਦੇ ਹਰ ਮੁੱਦੇ ਤੇ ਭਗਵੰਤ ਨੂੰ ਕਿਹਾ ਕਿ ਸਮਾਂ ਵੀ ਤੇਰਾ, ਥਾਂ ਵੀ ਤੇਰਾ, ਪੁਲਿਸ ਵੀ ਤੇਰੀ, ਕੱਲਾ ਖਹਿਰਾ ਆਊਗਾ। ਬਸ ਮੁੜ ਕੇ ਟਾਈਮ ਨਹੀਂ ਦਿੱਤਾ। ਬਸ ਉਦਾਂ ਇਸ਼ਤਿਹਾਰਾਂ ਤੇ ਲਾਈ ਜਾਂਦੇ ਨੇ, ਆਹ ਦੇਖ ਲਓ ਜੀ ਲਿਖਿਆ ਸੰਸਦ 'ਚ ਭਗਵੰਤ ਮਾਨ, ਪਤਾ ਨਹੀਂ ਕੀ ਖੁਸ਼ਹਾਲ ਪੰਜਾਬ ਤੇ ਵਧੇਗੀ ਸ਼ਾਨ। ਆ ਆ ਟੁਚੀਅਲ ਬੰਦੇ ਦੀ ਫੋਟੋ ਲਾਈ ਜਿਹੜਾ ਸ਼ਰਾਬ ਘੁਟਾਲੇ ਵਿੱਚ ਫਸਿਆ ਹੋਇਆ, ਜਿਹੜਾ ਕੇਜਰੀਵਾਲ ਆ, ਹਜ਼ਾਰਾਂ ਕਰੋੜਾਂ ਦਾ ਘੁਟਾਲਾ। ਸੁਪਰੀਮ ਕੋਰਟ ਨੇ ਇਹਨਾਂ ਦੀ ਇਹਨੂੰ ਕਹਿਤਾ ਇਹ ਪਹਿਲੀ ਤਰੀਕ ਤੱਕ ਜ਼ਮਾਨਤ ਤੇ ਆ। ਅੱਜ ਹੁਣ ਮਿੰਨਤ ਕੱਢ ਕੇ ਅਰਜ਼ੀ ਲਾਈ, ਮੇਰੀ ਇੱਕ ਹਫਤਾ ਜ਼ਮਾਨਤ ਹੋਰ बढ़ा ਦਿਓ ਜੀ ਪਲੀਜ਼, ਮੇਰੀ ਸ਼ੂਗਰ बढ़ ਗਈ ਹੈ ਜੇਲ੍ਹ ਮੇਂ। ਅੰਬ ਖਾਂਦਾ ਜੇਲ੍ਹ 'ਚ ਬੈਠਾ। ਇਹ ਬੰਦਾ ਪੰਜਾਬ ਦਾ, ਇਹ ਆਪਣਾ ਉਹਨੇ ਪੰਜਾਬ ਦੇ ਲੋਕਾਂ ਨੂੰ ਫੜ ਕੇ ਐਨਐਸਏ ਦਿੰਦਾ। ਇਹਦੀ ਕੀ ਮਜਾਲ ਹੈ ਇਸ ਬੰਦੇ ਦੀ ਕਿ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਰਗਿਆਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਇਸ ਬੰਦੇ ਨੇ ਭਿਜਵਾਇਆ ਮੇਰੇ ਵੀਰੋ। ਔਰ ਮੈਂ ਕਹਿ ਰਿਹਾ ਸੀ ਇਹਨਾਂ ਦੀਆਂ ਜ਼ਮਾਨਤਾਂ ਆਪ ਕੇਜਰੀਵਾਲ ਤੇ ਇਹਦਾ ਜਿਹੜਾ ਸਿਸੋਡੀਆ ਔਰ ਇਹਦਾ ਸਤਿੰਦਰ ਜੈਨ ਡੇਢ ਸਾਲ ਦੇ ਅੰਦਰ ਨੇ ਜੇਲ੍ਹ 'ਚ ਸ਼ਰਾਬ ਘੁਟਾਲੇ 'ਚ ਸੁਪਰੀਮ ਕੋਰਟ ਤੱਕ ਥੱਲਿਓਂ ਲੈ ਕੇ ਉੱਤੇ ਤੱਕ ਜ਼ਮਾਨਤਾਂ ਰਿਜੈਕਟ। ਸੁਪਰੀਮ ਕੋਰਟ ਨੇ ਕਿਹਾ ਕਿ ਤੁਹਾਡਾ ਤਾਂ ਤਿੰਨ ਸੌ ਅਠੱਤੀ ਕਰੋੜ ਰੁਪਏ ਘੁਟਾਲੇ ਸਾਬਤ ਹੁੰਦਾ ਵਾ, ਫਿਰ ਵੀ ਕਹੀ ਜਾਂਦੇ ਕੱਟੜ ਇਮਾਨਦਾਰ ਹੈ। ਅੱਛਾ ਅਗਲਾ ਆ ਜਾਓ, ਕੇਜਰੀਵਾਲ ਨੂੰ ਫੜਿਆ, ਇਹਨੇ ਹਾਈ ਕੋਰਟ ਵਿੱਚ ਇੱਕ ਪਟੀਸ਼ਨ ਪਾਈ ਕਿ ਮੇਰੀ ਮੇਰੀ ਜਿਹੜੀ ਅਰੈਸਟ ਹੈ ਗੈਰ ਕਾਨੂੰਨੀ ਹੈ। ਹਾਈ ਕੋਰਟ ਨੇ ਡੇਢ ਸੌ ਸਫੇ ਦਾ ਆਰਡਰ ਪਾਸ ਕੀਤਾ। ਉਹ ਕਹਿੰਦਾ ਬੰਦਾ ਹੀ ਤੂੰ ਮੇਨ ਹੈ, ਤੈਨੂੰ ਕਿੱਦਾਂ ਛੱਡ ਦਈਏ। ਇਹਨੂੰ ਹੁਣ ਇਲੈਕਸ਼ਨ ਕਰਕੇ ਇੰਟਰਮ ਬੇਲ ਮਿਲੀ ਹੈ। ਇਸ ਕਰਕੇ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਮੁਖੌਟਾ ਪਾਇਆ ਸੀ ਇਨਸਾਫ ਦਾ, ਭਗਤ ਸਿੰਘ ਦਾ, ਬਾਬਾ ਸਾਹਿਬ ਅੰਬੇਦਕਰ ਦਾ ਔਰ ਬਦਲਾਅ ਦਾ। ਆਪਾਂ ਪੰਜਾਬ ਦੇ ਲੋਕੀ ਭੋਲੇ ਆ, ਆਪਾਂ ਜਜ਼ਬਾਤੀ, ਮੈਂ ਵੀ ਤੁਹਾਡੇ ਵਿੱਚੋਂ ਇੱਕ ਆ, ਮੈਂ ਵੀ ਇਹਨਾਂ ਦਾ ਇਹਨਾਂ ਦਾ ਸ਼ਿਕਾਰ ਹੋ ਗਿਆ। ਮੈਨੂੰ ਨਹੀਂ ਸੀ ਪਤਾ ਕਿ ਕਿੱਦਾਂ ਦੇ ਬੰਦੇ ਨੇ। ਮੈਨੂੰ ਵੀ ਉਦੋਂ ਮੈਂ ਸਮਝਿਆ ਕਿ ਬੜੀ ਚੰਗੀ ਲੜਾਈ ਲੜਦੇ, ਅੰਦੋਲਨ ਚੋਂ ਨਿਕਲੀ ਪਾਰਟੀ ਆ, ਨਹੀਂ ਸੀ ਪਤਾ ਇਹ ਡਿਕਟੇਟਰ ਬੰਦੇ ਨੇ। ਆਪਾਂ ਸਾਰੇ ਦਿਲ ਤੋਂ ਸੋਚਣ ਵਾਲੇ ਬੰਦੇ ਆ। ਪੰਜਾਬ ਦੇ ਲੋਕਾਂ ਨੇ ਬਾਨਵੇਂ ਬਣਾ ਦਿੱਤੇ ਮੇਰੇ ਵੀਰੋ, ਔਰ ਬਾਨਵੇਂ ਕੀ ਕਰ ਰਹੇ ਨੇ? ਆਪਣੇ ਲੋਕਾਂ ਦੇ ਪਰਚੇ ਦਰਜ ਕਰਾ ਰਹੇ ਨੇ।
ਆਹ ਸਰਪੰਚ ਨੇ ਇੱਥੇ ਹੀ ਰਹਿਣਾ ਸਾਰੀ ਜ਼ਿੰਦਗੀ। ਉਹ ਕੁਲਦੀਪ ਪੰਡੋਰੀ ਨੂੰ ਕਹਿਣਾ, ਕੋਈ ਲਾਹਨਤ ਹੈ ਤੇਰੇ ਤੇ, ਸ਼ਰਮ ਕਰ ਓਏ। ਇਹ ਪਰਚਾ ਤੂੰ ਕਰਾ ਕੇ ਜਾਣਾ ਕਿੱਧਰ ਨੂੰ ਆ? ਕੱਲ ਨੂੰ ਤੇਰੇ ਤੇ ਪਰਚੇ ਨਹੀਂ ਹੋਣਗੇ? ਰਾਜ ਸੱਤਾ ਵੀ ਕਦੀ ਕਿਸੇ ਕੋਲ ਰਹੀ ਸਦਾ? ਦੱਸੋ ਮੈਨੂੰ। ਇਹ ਤਾਂ ਆਉਣ ਜਾਣ ਦੀ ਚੀਜ਼ ਹੈ। ਅੱਜ ਇਹਨਾਂ ਦੇ ਕੋਲ ਹੈ, ਕੱਲ ਸਾਡੇ ਕੋਲ ਹੋਵੇਗੀ। ਹਾਲਾਂਕਿ ਮੈਂ ਬਦਲਾਖੋਰੀ 'ਚ ਵਿਸ਼ਵਾਸ ਨਹੀਂ ਕਰਦਾ, ਪਰ ਇੱਕ ਗੱਲ ਜ਼ਰੂਰ ਸਾਨੂੰ ਕਰਨੀ ਪਵੇਗੀ। ਮੇਰੇ ਸਮੇਤ ਜਿਹੜਾ ਝੂਠਾ ਪਰਚਾ ਦਰਜ ਕੀਤਾ, ਇਹਦਾ ਇਨਸਾਫ ਤਾਂ ਅਸੀਂ ਲਵਾਂਗੇ ਨਾ। ਇਹ ਤਾਂ ਇੰਨਾ ਹੱਕ ਤਾਂ ਸਾਡਾ ਬਣਦਾ ਹੈ। ਇਸ ਕਰਕੇ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ। ਅੱਜ ਨਸ਼ੇ ਪਹਿਲਾਂ ਨਾਲੋਂ ਵੀ ਜ਼ਿਆਦਾ ਨੇ। ਅੱਜ ਬੇਅਦਬੀਆਂ ਦਾ ਮਸਲਾ ਹੱਲ ਨਹੀਂ ਹੋਇਆ। ਅੱਜ ਸਾਡੀ ਬੇਰੁਜ਼ਗਾਰ ਬੱਚੇ, ਸਾਰੀਆਂ ਨੌਕਰੀਆਂ ਸਾਡੀਆਂ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਵਾਲੇ ਲੈ ਗਏ, ਕਿਉਂਕਿ ਸਾਡੇ ਕੋਲ ਕਾਨੂੰਨ ਹੀ ਨਹੀਂਗਾ। ਜਿਹੜਾ ਕਾਨੂੰਨ ਮੈਂ ਰੋਜ਼ ਸਾਈਟ ਕਰ ਰਿਹਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਕਾਨੂੰਨ ਬਣਾਓ, ਕੋਈ ਵੀ ਗੈਰ ਪੰਜਾਬੀ ਆਵੇ ਜੀ ਸਦਕੇ, ਪਰ ਕੋਈ ਪਤਾ ਤਾਂ ਹੋਵੇ ਸਾਨੂੰ ਕੌਣ ਆ ਰਿਹਾ ਇੱਥੇ। ਉਹ ਸ਼ਰਤਾਂ ਪੂਰੀਆਂ ਕਰੇ, ਜੀ ਸਦਕੇ ਨੌਕਰੀ ਲਵੇ, ਜ਼ਮੀਨ ਲਵੇ, ਵੋਟਰ ਬਣੇ। ਹਿਮਾਚਲ ਪ੍ਰਦੇਸ਼ ਵਿੱਚ ਕੋਈ ਬੰਦਾ ਐ ਜਾ ਕੇ ਤੁਰਿਆ ਜਾਂਦਾ, ਜਾ ਕੇ ਉੱਥੇ ਵੋਟਰ ਜਾਂ ਜ਼ਮੀਨ ਜਾਂ ਨੌਕਰੀ ਨਹੀਂ ਲੈ ਸਕਦਾ। ਅਸੀਂ ਤਾਂ ਆਪਣੀ ਹੋਂਦ ਬਚਾਉਣ ਦੀ ਗੱਲ ਕਰਦੇ ਹਾਂ। ਭਗਵੰਤ ਮਾਨ ਨੂੰ ਇਸ ਗੱਲ ਦਾ ਨਹੀਂ ਪਤਾ, ਕਿਉਂਕਿ ਚਲਾਉਣ ਵਾਲੇ ਤਾਂ ਕੇਜਰੀਵਾਲ ਹੋਣੀ ਨੇ, ਬਾਗਡੋਰ ਤਾਂ ਸਾਰੀ ਦਿੱਲੀਆਂ ਦੇ ਦਿੱਲੀ ਵਾਲਿਆਂ ਦੇ ਹੱਥ 'ਚ ਹੈ। ਤਾਂ ਕਰਕੇ ਇਹਨਾਂ ਨੇ ਐਨਐਸਏ ਲਾਈ। ਸਾਡੇ ਕਿਸਾਨ ਵੀ ਕੁੱਟੇ ਗਏ ਇਹਨਾਂ ਦੀ ਸਹਿਮਤੀ ਨਾਲ। ਜਿਹੜਾ ਸ਼ੰਭੂ ਦੇ ਉੱਤੇ ਬਾਰਡਰ ਤੇ ਧਰਨਾ ਲੱਗਾ ਨਾ ਕਿਸਾਨਾਂ ਦਾ, ਹਰਿਆਣਾ ਪੁਲਿਸ ਨੇ ਘੱਗਰ ਦਰਿਆ ਦੇ ਅੰਦਰ ਜਿਹੜੇ ਪੁਲ ਦੇ ਉੱਤੇ ਆਣ ਕੇ ਬੈਰੀਕੇਡ ਲਾ ਕੇ ਸਾਨੂੰ ਕੁੱਟਿਆ ਵਾ, ਔਰ ਇਹਨੇ ਕੋਈ ਕਾਰਵਾਈ ਨਹੀਂ ਕੀਤੀ ਭਗਵੰਤ ਮਾਨ ਨੇ ਹਰਿਆਣਾ ਪੁਲਿਸ ਦੇ ਖਿਲਾਫ। ਇਸ ਕਰਕੇ ਉਹ ਵੀ ਜੁਆਇੰਟ ਆਪਰੇਸ਼ਨ ਸੀ ਬੀਜੇਪੀ ਦੇ ਨਾਲ, ਐਨਐਸਏ ਵੀ ਲਾਈ, ਜੁਆਇੰਟ ਆਪਰੇਸ਼ਨ ਸੀਗਾ। ਆਪਾਂ ਗਲਤ ਬੰਦੇ ਚੁਣ ਚੁੱਕੇ ਆ, ਹੁਣ ਵਾਰੀ ਆ ਆਪਣੇ ਸੁਧਾਰ ਦੀ। ਦੋਨੋਂ ਤਾਨਾਸ਼ਾਹ ਨੇ। ਉੱਪਰ ਵੀ ਮੋਦੀ ਕਿਸੇ ਦੀ ਸੁਣਦਾ ਨਹੀਂ ਬਾਤ, ਈਡੀ, ਸੀਬੀਆਈ, ਧੱਕਾ, ਸਰਕਾਰਾਂ ਤੋੜ ਦਿਓ, ਘੱਟ ਗਿਣਤੀਆਂ ਦੇ ਖਿਲਾਫ ਕਾਨੂੰਨ ਬਣਾ ਦਿਓ। ਇਸ ਕਰਕੇ ਸਾਡਾ ਤਾਂ ਪੰਗਾ ਦੋ ਤਾਨਾਸ਼ਾਹਾਂ ਨਾਲ, ਬਾਕੀ ਭਾਰਤ ਤਾਂ ਇਕੱਲਾ ਇੱਕ ਤਾਨਾਸ਼ਾਹ ਨਾਲ ਲੜਦੇ ਮੋਦੀ ਨਾਲ। ਆ ਦੂਜੇ ਤਾਨਾਸ਼ਾਹ ਇਹ ਆ ਕੇ ਸਾਡੇ ਵਾਲੇ ਉੱਤੇ ਫਰਜ਼ੀ ਬੰਦੇ। ਔਰ ਕੇਜਰੀਵਾਲ ਕੀ ਕਹਿੰਦਾ ਮੋਦੀ ਨੂੰ ਕਿ ਈਡੀ ਤੇ ਸੀਬੀਆਈ ਦਾ ਦੁਰ ਇਸਤੇਮਾਲ ਕਰ ਰਿਹਾ ਮੋਦੀ, ਸਾਡੇ ਤੇ ਪਰਚੇ ਦਰਜ ਕਰ ਰਿਹਾ। ਹਾਲਾਂਕਿ ਇਹਨਾਂ ਦੇ ਖਿਲਾਫ ਬਹੁਤ ਸਬੂਤ ਨੇ, ਪਰ ਇਹ ਦੱਸਣ ਭਗਵੰਤ ਮਾਨ ਤੇ ਕੇਜਰੀਵਾਲ, ਤੁਸੀਂ ਪੰਜਾਬ ਪੁਲਿਸ ਦਾ ਘੱਟ ਦੁਰਉਪਯੋਗ ਕੀਤਾ ਵਾ? ਆ ਝੋਟੇ ਦਾ ਕੀ ਕਸੂਰ ਸੀ ਪਲਵਿੰਦਰ ਦਾ? ਨਸ਼ੇ ਦੇ ਖਿਲਾਫ ਲੜਦਾ ਸੀ, ਤੁਸੀਂ ਚੱਕ ਕੇ ਉਹਨੂੰ ਜੇਲ੍ਹ ਕਿਉਂ ਸੁੱਟਿਆ? ਆ ਭਾਈ ਅੰਮ੍ਰਿਤਪਾਲ ਦਾ ਕੀ ਕਸੂਰ ਸੀਗਾ? ਅੰਮ੍ਰਿਤ ਪ੍ਰਚਾਰ ਕਰਦਾ ਸੀਗਾ, ਨਸ਼ੇ ਦੇ ਖਿਲਾਫ ਲੜਦਾ ਸੀਗਾ, ਤੁਸੀਂ ਐਨਐਸਏ ਲਾ ਕੇ ਉਹਨੂੰ ਭੇਜ ਦਿੱਤਾ ਦੂਰ। ਆ ਜਿਹੜਾ ਭਾਨਾ ਸਿੱਧੂ ਏਜੰਟਾਂ ਦੀ ਲੜਾਈ ਲੜਦਾ, ਤੁਸੀਂ ਉਹਨੂੰ ਨਹੀਂ ਬਖਸ਼ਿਆ। ਤੁਹਾਡੇ ਸਾਹਮਣੇ ਮੈਂ ਖੜਾ ਮੇਰੇ ਵੀਰੋ, ਤੁਹਾਨੂੰ ਲੱਗਦਾ ਮੈਂ ਕੋਈ ਨਸ਼ੇ ਦਾ ਤਸਕਰ ਹੈ? ਮੇਰਾ ਖਾਨਦਾਨ ਹੈ, ਮੇਰੇ ਪਿਤਾ ਜੀ ਦੋ ਵਾਰ ਵਿੱਦਿਆ ਮੰਤਰੀ ਰਹੇ ਨੇ। ਮੈਂ ਪੜ੍ਹਿਆ ਲਿਖਿਆ ਆਦਮੀ ਆ, ਮੈਨੂੰ ਸਾਰੀ ਗੱਲ ਅਹਿਸਾਸ ਹੈ। ਮੈਂ ਤਾਂ ਸਾਰੀ ਜ਼ਿੰਦਗੀ ਨਸ਼ੇ ਦੇ ਖਿਲਾਫ ਲੜਾਈ ਲੜਨ ਵਾਲਾ ਬੰਦਾ। ਇਸ ਭਗਵੰਤ ਮਾਨ ਨੇ ਕੇਜਰੀਵਾਲ ਦੇ ਕਹਿਣ ਤੇ ਮੇਰੇ ਤੇ ਪੰਜ ਮੁਕੱਦਮੇ ਕੀਤੇ ਨੇ। ਪਹਿਲਾਂ ਤਿੰਨਾਂ 'ਚ ਫੜ ਨਹੀਂ ਸਕਿਆ ਕਿਉਂਕਿ ਮੇਰੀ ਅਗਾਊਂ ਜ਼ਮਾਨਤ ਹੋ ਗਈ। ਫਿਰ ਇਹਨਾਂ ਨੇ ਆ ਚੌਥਾ ਝੂਠਾ ਪਰਚਾ ਦਰਜ ਕੀਤਾ, ਨੌਂ ਸਾਲ ਪੁਰਾਣਾ ਪਰਚਾ। ਫਿਰ ਜਦੋਂ ਮੇਰੀ ਜ਼ਮਾਨਤ ਹੋਣੀ ਸੀ, ਚਾਰ ਮਹੀਨੇ ਬਾਅਦ ਇੱਕ ਪਰਚਾ ਹੋਰ ਦਰਜ ਕੀਤਾ। ਸੁਭਾਨਪੁਰ ਥਾਣੇ ਨੂੰ ਖੁਲਾਇਆ ਤਿੰਨ ਵਜੇ, ਇਹ ਕਦੀ ਦੁਪਹਿਰੇ ਬਾਰਾਂ ਵਜੇ ਕੰਮ ਨਾ ਕਰਨ ਲੋਕਾਂ ਦੇ ਕਹੇ ਤੇ। ਇਹ ਦਿਨੇ ਦੁਪਹਿਰੇ ਚੋਰੀਆਂ ਇਹਨਾਂ ਦੇ ਸਾਹਮਣੇ ਹੁੰਦੀਆਂ, ਲਾਅ ਐਂਡ ਆਰਡਰ, ਕੁੱਟ ਕਟਾਪਾ, ਲੜਾਈਆਂ ਇਹਨਾਂ ਦੇ ਸਾਹਮਣੇ ਹੁੰਦੀਆਂ, ਗੋਲੀਆਂ ਚੱਲਦੀਆਂ, ਮੂਸੇਵਾਲਾ ਮਾਰਤਾ, ਉਹ ਤਾਂ ਇਹਨਾਂ ਕੋਲ ਇਨਸਾਫ ਹੋਇਆ ਨਹੀਂ। ਮੇਰੇ ਲਈ ਤਿੰਨ ਵਜੇ ਥਾਣਾ ਖੁਲਾ ਕੇ ਇੱਕ ਪਰਚਾ ਦਰਜ ਕਰਕੇ ਮੈਨੂੰ ਫਿਰ ਉਸ ਪਰਚੇ 'ਚ ਰੀਅਰੈਸਟ ਕੀਤਾ। ਮੈਨੂੰ ਜੇਲ੍ਹ ਜਾਣ ਦਾ ਕੋਈ ਮਲਾਲ ਨਹੀਂਗਾ, ਜੇਲ੍ਹਾਂ 'ਚ ਬੰਦੇ ਰਹਿੰਦੇ ਨੇ, ਕੋਈ ਜਾਨਵਰ ਨਹੀਂ ਰਹਿੰਦੇ। ਪਰ ਇਹਨਾਂ ਦੀ ਕਿਉਂ ਔਕਾਤ ਹੈ ਕਿ ਪੰਜਾਬ ਦੇ ਲੋਕਾਂ ਨੂੰ ਜੇਲ੍ਹਾਂ ਵਿੱਚ ਫੜ ਕੇ ਦੇਣ, ਸਾਡੇ ਖਾਲਸਿਆਂ ਨੂੰ ਅਸਾਮ ਦੀਆਂ ਜੇਲ੍ਹਾਂ ਵਿੱਚ ਭੇਜਣ? ਇਹਨੂੰ ਦਿੱਲੀਓਂ ਚੱਕ ਕੇ ਲਿਆ ਕੇ ਇਹਨੂੰ ਬੰਦਾ ਬਣਾਵਾਂਗੇ, ਤੁਹਾਨੂੰ ਮੈਂ ਦੱਸ ਦਿੱਤਾ ਵਾ। ਜਿੱਦਣ ਸਾਡੇ ਕੋਲ ਸੱਤਾ ਆ ਗਈ ਨਾ, ਇਹਨੂੰ ਕੱਲੇ ਕੱਲੇ ਅਨਿਆਏ ਜੋ ਕੀਤਾ ਸਾਡੇ ਨਾਲ ਇਹਨੇ ਪੰਜਾਬ, ਇਹਨੂੰ ਹਿਸਾਬ ਦੇਣਾ ਪੈਣਾ ਵਾ। ਮੈਨੂੰ ਬੜਾ ਉਦਾਂ ਹੀ ਖਿਝ ਆਉਂਦੀ ਯਾਰ ਇਹਨਾਂ ਲੋਕਾਂ ਤੇ, ਕਿੱਥੇ ਅਸੀਂ ਫਸ ਗਏ ਇਹਨਾਂ ਕੋਲ। ਚਲੋ ਚਲੋ, ਅਕਾਲੀ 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 ਮਾੜੇ ਸੀ, ਜਿੱਦਾਂ ਦੇ ਵੀ ਸੀਗੇ ਉਹ ਯਾਰੋ, ਫਿਰ ਵੀ ਸਾਡੇ ਆਪਣੇ ਸੀ। ਉਹ ਆਪਣੇ ਜਦੋਂ ਮਾਰਦੇ ਕੀ ਕਹਿੰਦੇ ਹੁੰਦੇ, ਛਾਵੇਂ ਸੁੱਟਦੇ ਆ ਕਿੱਥੇ? ਇਹ ਤਾਂ ਐਡੇ ਐਡੇ ਜ਼ਾਲਮ ਬੰਦੇ ਨੇ ਯਾਰ। ਮੇਰੇ ਤੇ ਜਿਹੜਾ ਪਰਚਾ ਦਰਜ ਹੋਇਆ ਨਾ ਐਨਡੀਪੀਐਸ ਦਾ, ਜਿਹਨਾਂ ਜਿਸ ਕੇਸ ਮੈਨੂੰ ਫਸਾਇਆ, ਉਹਨਾਂ ਨੂੰ ਵੀਹ ਵੀਹ ਸਾਲ ਕੈਦ ਹੋਈ ਆ। ਇਹਨਾਂ ਦਾ ਤਾਂ ਇਹਨਾਂ ਦਾ ਤਾਂ ਦਿਲ ਸੀਗਾ ਕਿ ਖੈਰੇ ਨੂੰ ਘੱਟੋ ਘੱਟ ਪੰਜ ਸਾਲ ਅੰਦਰ ਰੱਖੋ। ਏਦਾਂ ਥੋੜ੍ਹਾ ਕੋਈ ਕਰਦਾ ਆਪਣੇ ਪੋਲੀਟੀਕਲ ਜਿਨ੍ਹਾਂ ਨਾਲ ਮੈਂ ਕੰਮ ਕੀਤਾ ਹੋਵੇ। ਇਸ ਕਰਕੇ ਮੇਰੇ ਵੀਰੋ ਭੈਣੋ, ਆਪਾਂ ਪੰਜਾਬ ਦਾ ਇਸ ਵਾਰ ਇਸ ਪਹਿਲੀ ਤਰੀਕ ਨੂੰ ਇਹਦਾ ਫੈਸਲਾ ਕਰਨਾ, ਦੋਨਾਂ ਤਾਨਾਸ਼ਾਹਾਂ ਦੇ ਖਿਲਾਫ ਵੋਟ ਪਾਉਣੀ ਹੈ ਔਰ ਸੰਸਦ ਵਿੱਚ ਇੱਕ ਚੰਗਾ ਵਕੀਲ ਭੇਜੋ ਜਿਹੜਾ ਤੁਹਾਡਾ ਪੱਖ ਰੱਖੇ, ਕਿਉਂਕਿ ਮੇਰੇ ਹਿਸਾਬ ਦੇ ਨਾਲ ਪੰਜਾਬ ਦੀ, ਪੇਂਡੂਆਂ ਦੀ, ਆਪ ਕਿਰਤੀਆਂ ਦੇ, ਕਾਮਿਆਂ ਦੀ, ਪਛੜਿਆਂ ਦੀ, ਦਲਿਤਾਂ ਦੀ ਕਿਸੇ ਨੇ ਗੱਲ ਨਹੀਂ ਕੀਤੀ। ਉਹ ਤੇ ਗੱਲਾਂ ਤਾਂ ਹੋ ਰਹੀਆਂ ਨੇ ਕਾਰਪੋਰੇਟਾਂ ਦੀਆਂ। ਪੰਦਰਾਂ ਲੱਖ ਕਰੋੜ ਦਾ ਕਰਜ਼ਾ ਮਾਫ ਹੋਇਆ ਅਡਾਨੀਆਂ ਦਾ, ਅੰਬਾਨੀਆਂ ਦਾ, ਟਾਟਿਆਂ ਦਾ, ਬਿਰਲਿਆਂ ਦਾ, ਮਹਿੰਦਰਿਆਂ ਦਾ। ਤੁਹਾਡੀ ਕਿਸੇ ਨੇ ਗੱਲ ਹੀ ਨਹੀਂ ਕੀਤੀ, ਕਿਸੇ ਨੇ ਤੱਥ ਹੀ ਨਹੀਂ ਪੇਸ਼ ਕੀਤਾ ਕਿ ਉਹ ਕਰਜ਼ਾ ਤਾਂ ਹੈਗਾ ਚੰਦ ਸੈਂਕੜੇ ਕੰਪਨੀਆਂ ਦਾ। ਆਹ ਜਿਹੜਾ ਸਾਡਾ ਇਕੱਠ ਬੈਠਾ, ਇਹ ਪੰਜਾਬ ਦੇ ਕਿਸਾਨ, ਖੇਤ ਮਜ਼ਦੂਰ ਤੇ ਬੇਜ਼ਮੀਨੇ ਤੇ ਇੱਕ ਲੱਖ ਕਰੋੜ ਦਾ ਕਰਜ਼ਾ, ਪਰ ਹੈ ਤੇਰਾਂ ਚੌਦਾਂ ਲੱਖ ਪਰਿਵਾਰਾਂ ਦਾ। ਕਿਸੇ ਨੇ ਜ਼ੁਬਾਨ ਹੀ ਨਹੀਂ ਖੋਲੀ ਉੱਥੇ ਜਾ ਕੇ ਮੇਰੇ ਵੀਰੋ। ਉਹ ਉੱਥੇ ਕਾਨੂੰਨ ਬਣਨੇ ਨੇ, ਜਿਹੋ ਜਿਹਾ ਕਾਨੂੰਨ ਮੈਂ ਸਪੀਕਰ ਨੂੰ ਦਿੱਤਾ ਕਿ ਵਿਧਾਨ ਸਭਾ ਹਿਮਾਚਲ ਪ੍ਰਦੇਸ਼ ਵਰਗਾ ਕਾਨੂੰਨ ਬਣਾਓ, ਸਾਡੀ ਆਬਾਦੀ ਦਾ ਸੰਤੁਲਨ ਬਚਾਓ, ਸਾਡੀ ਪੱਗ ਬਚਾਓ, ਸਾਡੀ ਭਾਸ਼ਾ ਬਚਾਓ। ਇਹ ਸਾਰੇ ਆਪਾਂ ਕੰਮ ਕਰਨੇ। ਸਮਾਂ ਇਜਾਜ਼ਤ ਨਹੀਂ ਦਿੰਦਾ। ਤੁਹਾਡਾ ਇਕੱਠ ਬਹੁਤ ਅੱਛਾ ਵਾ, ਤੁਹਾਡੇ ਪੰਚਾਇਤ, ਤੁਹਾਡੇ ਲੋਕੀ ਇੱਥੇ ਬਹੁਤ ਜਜ਼ਬੇ 'ਚ ਮੈਨੂੰ ਨਜ਼ਰ ਆ ਰਹੇ ਨੇ। ਸਰਦਾਰ ਬਹਾਦਰ ਸਿੰਘ ਜੀ ਮੇਰੇ ਨਾਲ ਬਹੁਤ ਪੁਰਾਣੇ ਜੁੜੇ ਹੋਏ ਨੇ, ਬਹੁਤ ਪੁਰਾਣੇ, ਬਹੁਤ ਸ਼ਰੀਫ ਆਦਮੀ। ਇੱਕ ਵਾਰ ਇਹਦੇ ਲਈ ਤਾੜੀ ਮਾਰੋ। ਪਤਾ ਨਹੀਂ ਕਿੱਥੇ ਕਿੱਥੇ ਮੇਰੇ ਨਾਲ ਪਹੁੰਚਦੇ ਰਹੇ ਨੇ। ਮੈਂ ਇਹਨਾਂ ਦਾ ਵੀ ਬਹੁਤ ਵੱਡਾ ਧੰਨਵਾਦ ਕਰਦਾ, ਦੇਣਦਾਰ ਆ। ਤੇ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਕਿ ਆ ਇਲੈਕਸ਼ਨ ਤਾਂ ਮੈਨੂੰ ਕਾਂਗਰਸ ਦੇ ਪਲੇਟਫਾਰਮ ਤੋਂ ਲੜਨੀ ਪੈਣੀ ਹੈ, ਪਰੰਤੂ ਐਮਪੀ ਬਣਨ ਤੋਂ ਬਾਅਦ ਮੈਂ ਇਕੱਲਾ ਕਾਂਗਰਸ ਦਾ ਐਮਪੀ ਨਹੀਂ ਹੋਊਂਗਾ, ਮੈਂ ਪੰਜਾਬ ਦਾ ਤੇ ਸੰਗਰੂਰ ਦਾ ਐਮਪੀ ਬਣ ਕੇ ਸਾਰੇ ਮਸਲੇ ਚੱਕੂੰਗਾ।
ਜਿਹੜੇ ਬੰਦੀ ਸਿੰਘਾਂ ਦਾ ਕੋਈ ਨਹੀਂ ਚੱਕਦਾ, ਅਕਾਲੀ ਵੀ ਨਹੀਂ ਚੱਕਦੇ, ਉਹ ਖਹਿਰਾ ਤੁਹਾਨੂੰ ਚੱਕ ਕੇ ਦਿਖਾਵੇਗਾ। ਦਲਿਤਾਂ ਦੇ ਮਸਲੇ, ਨਰੇਗਾ ਦੇ ਮਸਲੇ, ਕੱਚੇ ਮਕਾਨਾਂ ਦੇ ਮਸਲੇ, ਤੁਹਾਡੇ ਪਲੋਟਾਂ ਦੇ ਮਸਲੇ, ਤੁਹਾਡੇ ਨੌਕਰੀਆਂ ਦੇ ਬੱਚਿਆਂ ਦੇ ਮਸਲੇ, ਇਹ ਸਾਰੇ ਮਸਲੇ ਮੈਂ ਤੁਹਾਨੂੰ ਚੱਕੂੰਗਾ। ਸਿਰਫ ਸਮੇਂ ਦੀ ਘਾਟ ਕਰਕੇ ਮੈਂ ਇੱਥੇ ਆਪਣੀ ਗੱਲ ਨੂੰ ਸਮਾਪਤ ਕਰਦਾ। ਮੈਂ ਆਪਣੀਆਂ ਭੈਣਾਂ ਦਾ ਖਾਸ ਤੌਰ ਤੇ, ਐਡੀ ਵੱਡੀ ਤਾਦਾਦ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਆਪਾਂ ਲੋਕ ਸਭਾ ਲਈ ਇਕੱਤਰ ਹੋਏ ਹਾਂ। ਇੱਕ ਤਾਰੀਖ ਨੂੰ ਮੇਰੇ ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਵੀਰੋ, ਸਾਡੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ, ਸਾਡੇ ਭੈਣ ਸਰਬਜੀਤ ਕੌਰ ਜੀ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨ ਅਤੇ ਦਰਜਾ ਬਦਰਜਾ ਪਿੰਡ ਦੇ ਪਤਵੰਤੇ ਸੱਜਣ, ਪੰਚ, ਨੰਬਰਦਾਰ ਸਾਰੇ, ਮੈਂ ਅੱਜ ਇੱਕ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਸੱਤਰ ਪਝੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਸਾਡੇ ਨਾਲ ਪੋਲਿਟਿਕਸ ਵਿੱਚ ਹੌਲੀ ਹੌਲੀ ਨਿਘਾਰ ਆਉਣ ਲੱਗ ਗਿਆ। ਪਹਿਲਾਂ ਕਿਸੇ ਵੇਲੇ ਆਪਣੇ ਪੰਜਾਬ ਦੀ ਗੱਲ ਕਰ ਲਈਏ ਤੇ ਬੜੇ ਹੀ ਚੰਗੇ ਸਾਦੇ ਜਿਹੇ ਆਗੂ ਹੁੰਦੇ ਸੀਗੇ ਔਰ ਬਹੁਤ ਅੱਛੇ ਇਮਾਨਦਾਰ ਲੀਡਰਸ਼ਿਪ ਪੰਜਾਬ ਤੋਂ ਚੱਲੀ। ਗੱਲ ਤਾਂ ਦੇਸ਼ ਦੀ ਵੀ ਕਰ ਸਕਦੇ, ਪਰ ਮੈਂ ਪੰਜਾਬ ਦੀ ਗੱਲ ਕਰਦਾ। ਸਾਡੇ ਮਾਸਟਰ ਤਾਰਾ ਸਿੰਘ ਜੀ ਹੋਏ ਨੇ, ਉਹ ਹਿੰਦੂ ਪਰਿਵਾਰ ਵਿੱਚ ਪੈਦਾ ਹੋਏ, ਪਰ ਉਹ ਐਡੇ ਪਰਪੱਕ ਸਿੱਖ ਬਣੇ ਮੁੜ ਕੇ ਕਿ ਸਿੱਖਾਂ ਨੇ ਉਹਨਾਂ ਨੂੰ ਆਪਣੇ ਸਿਰ ਤੇ ਬਿਠਾ ਕੇ ਨਾ ਸਿਰਫ ਐਸਜੀਪੀਸੀ ਦਾ ਪ੍ਰਧਾਨ ਬਣਾਇਆ, ਬਲਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਰਹੇ। ਔਰ ਇਸੇ ਤਰ੍ਹਾਂ ਹੀ ਕਾਂਗਰਸ ਵਿੱਚੋਂ ਵੀ ਉਸ ਵਕਤ ਸਰਦਾਰ ਪ੍ਰਤਾਪ ਸਿੰਘ ਕੈਰੋਂ ਵਰਗੇ, ਜਿਹੜੇ ਬਹੁਤ ਪੜ੍ਹੇ ਲਿਖੇ ਸੀ, ਬਾਹਰੋਂ ਪੜ੍ਹ ਕੇ ਆਏ ਸੀ, ਪੜ੍ਹਾਇਆ ਐਸਜੀਪੀਸੀ ਨੇ ਸੀ ਉਹਨਾਂ ਨੂੰ, ਐਸਜੀਪੀਸੀ ਦੇ ਖਰਚੇ ਤੇ। ਉਹਨਾਂ ਨੇ ਵੀ ਪੰਜਾਬ ਦੇ ਵਿੱਚ ਬਹੁਤ ਅੱਛੇ ਪੂਰਨੇ ਪਾਏ, ਚੰਗਾ ਰਾਜ ਕੀਤਾ। ਫਿਰ ਹੋਰ ਬੜੇ ਸਾਦੇ ਬੰਦੇ ਗਿਆਨੀ ਕਰਤਾਰ ਸਿੰਘ ਜੀ ਵਰਗੇ, ਜਿਹੜੇ ਇੰਨੇ ਸਾਦੇ ਸੀਗੇ ਕਿ ਉਹ ਪਜਾਮਾ ਟੰਗ ਕੇ ਇੱਥੇ ਮੋਢੇ ਤੇ ਤੇ ਚੰਡੀਗੜ੍ਹ ਦੇ ਸੈਕਟਰੀਏਟ 'ਚ ਵੜ ਜਾਂਦੇ ਸੀਗੇ। ਇੰਨਾ ਸਾਦਗੀ, ਇੰਨੀ ਨਿਮਰਤਾ ਔਰ ਇੰਨੇ ਅਸੂਲਾਂ ਦੇ ਪੱਕੇ ਸੀ ਲੋਕੀ ਕਿ ਜੇਲ੍ਹਾਂ ਕੱਟਣੀਆਂ ਮਨਜ਼ੂਰ ਸੀਗੀਆਂ, ਲੇਕਿਨ ਝੁਕਣਾ ਮਨਜ਼ੂਰ ਨਹੀਂ ਸੀ। ਇਸ ਦੇਸ਼ ਵਿੱਚ ਐਮਰਜੈਂਸੀ ਲੱਗੀ, ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗੇ ਬੰਦੇ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਵਰਗੇ ਬੰਦੇ ਉੱਨੀ ਉੱਨੀ ਮਹੀਨੇ ਕੈਦ ਕੱਟੀ, ਆਪਣੇ ਅਸੂਲਾਂ ਦੇ ਕਾਇਮ ਰਹੇ, ਪਿੱਛੇ ਨਹੀਂ ਹਟੇ। ਔਰ ਕਦਰਾਂ ਕੀਮਤਾਂ ਇਸ ਦੇਸ਼ ਵਿੱਚ ਪਹਿਲਾਂ ਬੜਾ ਹੀ ਮਜ਼ਬੂਤ ਹੁੰਦਾ ਸੀਗਾ। ਫਰਜ਼ ਕਰੋ ਰੇਲ ਹਾਦਸਾ ਹੋ ਗਿਆ, ਕੋਈ ਚਾਲੀ ਪੰਜਾਹ ਸੌ ਬੰਦਾ ਇਕੱਠਾ ਕਿਤੇ ਮਰ ਜਾਂਦਾ ਸੀ ਤਾਂ ਰੇਲਵੇ ਮਿਨਿਸਟਰ ਤੋਂ ਅਸਤੀਫਾ ਲਿਆ ਜਾਂਦਾ ਸੀਗਾ। ਅਗਰ ਕੋਈ ਜਹਾਜ਼ ਦਾ ਹਾਦਸਾ ਹੋ ਜਾਣਾ ਤੇ ਜਹਾਜ਼ ਦੇ ਮੰਤਰੀ ਨੇ ਆਪਣੇ ਆਪ ਅਸਤੀਫਾ ਦੇ ਦਿੱਤਾ। ਅਗਰ ਕਿਸੇ ਹੋਰ ਡਿਪਾਰਟਮੈਂਟ ਵਿੱਚ ਕੋਈ ਮੋਟਾ ਕੋਈ ਘਪਲਾ ਹੋਣਾ ਤੇ ਉਸ ਮਿਨਿਸਟਰ ਨੇ ਆਪਣੇ ਆਪ ਹੀ ਅਸਤੀਫਾ ਦੇ ਦੇਣਾ ਕਿ ਮੈਂ ਇਹਦੀ ਜ਼ਿੰਮੇਵਾਰੀ ਚੱਕਦਾ ਹਾਂ। ਪਰ ਹੁਣ ਤਾਂ ਐਡਾ ਢੀਠਪਣਾ ਹੋ ਗਿਆ ਸਾਡੀ ਪੋਲਿਟਿਕਸ ਵਿੱਚ ਕਿ ਕੋਈ ਸੁਣਨ ਨੂੰ ਤਿਆਰ ਹੀ ਨਹੀਂਗਾ।
ਆ ਕੱਲ ਦੀ ਇੱਕ ਬਲਕਾਰ ਸਿੰਘ, ਇਹਨਾਂ ਦਾ ਲੋਕਲ ਬਾਡੀਜ਼ ਦਾ ਮਿਨਿਸਟਰ ਆਮ ਆਦਮੀ ਪਾਰਟੀ ਦਾ, ਕੱਲ ਦੀ ਉਹਦੀ ਇੱਕ ਬੜੀ ਅਸ਼ਲੀਲ ਗੰਦੀ ਵੀਡੀਓ ਆਈ ਹੈ। ਕੋਈ ਇੱਕੀ ਸਾਲ ਦੀ ਲੜਕੀ ਨੂੰ ਉਹ ਨੌਕਰੀ ਵਾਅਦਾ ਕਰਦਾ ਕਿ ਤੈਨੂੰ ਮੈਂ ਨੌਕਰੀ ਦਊਂਗਾ ਤੇ ਤੂੰ ਮੇਰੇ ਨਾਲ ਤਾਅਲੁਕਾਤ ਬਣਾ। ਉਸ ਪੱਤਰਕਾਰ ਨੇ ਉਹਦੀ ਜਿਹੜੀ ਵੀਡੀਓ ਦਾ ਸੀ, ਲੜਕੀ ਦਾ ਮੂੰਹ ਉਹਦਾ ਬਲਰ ਕਰਤਾ ਤਾਂ ਕਿ ਲੜਕੀ ਦੀ ਕੋਈ ਪਤਾ ਨਾ ਲੱਗ ਸਕੇ, ਕਿਉਂਕਿ ਲੜਕੀ ਦੀ ਬਹੁਤ ਜ਼ਿਆਦਾ ਬਦਨਾਮੀ ਹੋਣੀ ਸੀਗੀ। ਉਹ ਅਸਲ ਵੀਡੀਓ ਉਹਨਾਂ ਦੇ ਕੋਲ ਆ, ਸਾਰੇ ਪੱਤਰਕਾਰਾਂ ਦੇ ਕੋਲ, ਪਰ ਉਸ ਲੜਕੀ ਦਾ ਚਿਹਰਾ ਛੁਪਾ ਕੇ ਇਸ ਮਿਨਿਸਟਰ ਦਾ ਜਿਹੜਾ ਉਹਦੇ ਨਾਲ ਗੰਦੀਆਂ ਹਰਕਤਾਂ ਕਰਦਾ, ਇਹ ਸਾਰੀ ਗੱਲ ਦੁਨੀਆ ਦੇ ਵਿੱਚ ਉਹਦੀ ਵੀਡੀਓ ਫੈਲ ਚੁੱਕੀ ਹੈ। ਪਰ ਬੜੇ ਸੋਹਣੇ ਭਗਵੰਤ ਮਾਨ ਢੀਠ ਬਣੇ ਹੋਏ ਬੈਠੇ ਨੇ, ਬੜਾ ਫਖਰ ਮਹਿਸੂਸ ਕਰਦੇ ਨੇ ਕਿ ਅਸੀਂ ਬਲਕਾਰ ਸਿੰਘ ਵਰਗਾ ਯੋਧਾ ਬੰਦਾ ਸਾਡੇ ਪੰਜਾਬ ਦਾ ਮਿਨਿਸਟਰ ਹੈ। ਕੀ ਇਹ ਬਦਲਾਵ ਸੀ ਮੇਰੇ ਵੀਰੋ? ਬਦਲਾਵ ਤਾਂ ਅਸੀਂ ਇਹ ਸੋਚਿਆ ਸੀਗਾ ਕਿ ਤੁਸੀਂ ਕਾਂਗਰਸੀਆਂ ਅਕਾਲੀਆਂ ਦੀਆਂ ਮਾੜੀਆਂ ਕਦਰਾਂ ਕੀਮਤਾਂ ਤੋਂ ਬਿਹਤਰ ਕਰਕੇ ਸਾਡੇ ਪੰਜਾਬ ਨੂੰ ਚੰਗੀ ਲੀਡਰਸ਼ਿਪ ਪ੍ਰੋਵਾਈਡ ਕਰੋਗੇ, ਸਾਡੇ ਦੇਸ਼ ਨੂੰ ਚੰਗੀ ਲੀਡਰਸ਼ਿਪ ਪ੍ਰੋਵਾਈਡ ਕਰੋਗੇ। ਪਰ ਆਹ ਤਾਂ ਇਹਨਾਂ ਦੀ ਕਰਤੂਤਾਂ ਮਗਰਲਿਆਂ ਨਾਲੋਂ ਸੌ ਗੁਣਾ ਘਿਨਾਉਣੀਆਂ ਤੇ ਮਾੜੀਆਂ ਨੇ। ਇਹ ਇੱਕੋ ਘਟਾਇਆ ਥੋੜ੍ਹੀ ਜਿਹੀ। ਇਸੇ ਤਰ੍ਹਾਂ ਹੀ ਤੁਹਾਨੂੰ ਯਾਦ ਹੋਵੇਗਾ ਕਿ ਮੈਂ ਇੱਕ ਕਟਾਰੂ ਚੱਕ ਮਿਨਿਸਟਰ ਹੈ ਇਹਨਾਂ ਦਾ ਪਠਾਨਕੋਟ ਦਾ, ਉਹ ਖੁਰਾਕ ਮਿਨਿਸਟਰ ਹੈ ਕਿ ਕੀ ਹੈ, ਉਹਦੀ ਵੀ ਇੱਕ ਮੇਰੇ ਕੋਲ ਵੀਡੀਓ ਕਲਿੱਪ ਲੈ ਕੇ ਆਏ। ਉਹ ਇੱਕ ਨੌਜਵਾਨ ਦਾ ਮੁੰਡੇ ਦਾ ਸ਼ੋਸ਼ਣ ਕਰ ਰਿਹਾ ਉਸ ਵੀਡੀਓ 'ਚ। ਮੈਂ ਜਦੋਂ ਵੀਡੀਓ ਦੇਖੀ, ਐਡੀ ਗੰਦੀ ਸੀ, ਮੈਂ ਕਿਹਾ ਜੇ ਇਹ ਸੋਸ਼ਲ ਮੀਡੀਆ ਤੇ ਚਲੇਗੀ ਤਾਂ ਸਾਡੇ ਤਾਂ ਨੌਜਵਾਨਾਂ ਦੇ ਉੱਤੇ ਬੜਾ ਭੈੜਾ ਅਸਰ ਪਵੇਗਾ। ਅਸੀਂ ਉਹ ਵੀਡੀਓ ਚੱਕ ਕੇ ਤੇ ਰਾਜਪਾਲ ਪੰਜਾਬ ਨੂੰ ਮੈਂ ਮਿਲ ਕੇ ਉਹਨਾਂ ਨੂੰ ਦੇ ਦਿੱਤੀ। ਰਾਜਪਾਲ ਪੰਜਾਬ ਨੇ ਉਸ ਵੀਡੀਓ ਨੂੰ ਫੋਰੈਂਸਿਕ ਜਿਹੜੀ ਲੈਬੋਰਟਰੀ ਹੁੰਦੀ ਆ ਕਿ ਕਿਤੇ ਗਲਤ ਤਾਂ ਨਹੀਂ ਬਣਾਈ, ਉਹਦੇ ਕੋਲ ਤਸਦੀਕ ਕਰਾਇਆ, ਉਹ ਦਰੁਸਤ ਪਾਈ ਗਈ। ਰਾਜਪਾਲ ਪੰਜਾਬ ਨੇ ਭਗਵੰਤ ਮਾਨ ਨੂੰ ਚਿੱਠੀ ਲਿਖੀ ਕਿ ਏਦਾਂ ਦਾ ਜਿਹੜਾ ਗੰਦਾ ਮੰਤਰੀ ਤੇਰਾ ਲਾਲ ਚੰਦ ਕਟਾਰੂ ਚੱਕ, ਇਹਨੂੰ ਬਾਹਰ ਕੱਢਿਆ ਜਾਵੇ। ਨਹੀਂ ਕੱਢਿਆ ਮੇਰੇ ਵੀਰੋ। ਦੱਸੋ, ਏਦਾਂ ਦੀ ਕਿਸੇ ਪਾਰਟੀ ਵਿੱਚ ਕੋਈ ਬੰਦੇ ਹਨ ਜਿਹੜੇ ਆ ਅਸ਼ਲੀਲ ਹਰਕਤਾਂ ਕਰਨ, ਕੁੜੀਆਂ ਤੇ ਮੁੰਡਿਆਂ ਨੂੰ ਦਾ ਸ਼ੋਸ਼ਣ ਕਰਨ ਤੇ ਬੜੇ ਚੌੜੀਆਂ ਛਾਤੀਆਂ ਕਰਕੇ ਮਿਨਿਸਟਰ ਬਣੇ ਫਿਰਦੇ ਨੇ? ਔਰ ਉਦਾਂ ਦਾ ਭਗਵੰਤ ਤੇ ਮੈਂ ਹੈਰਾਨ ਆ, ਉਹ ਕਿੱਦਾਂ ਮੱਥੇ ਲੱਗਦਾ ਹੋਊਗਾ ਇਹਨਾਂ ਦੇ ਮੂੰਹ? ਜਦੋਂ ਵੀਡੀਓ ਤਾਂ ਹੁਣ ਅਕਸਰ ਸਾਰਿਆਂ ਨੇ ਦੇਖ ਲੈਣੀ ਆ, ਉਹ ਕਿਹੜੇ ਮੂੰਹ ਨਾਲ ਮੱਥੇ ਲੱਗੇਗਾ ਬਲਕਾਰ ਸਿੰਘ ਦੇ? ਤੇ ਕਟਾਰੂ ਚੱਕ ਦੇ ਤਾਂ ਰੋਜ਼ ਮੱਥੇ ਲੱਗਦਾ। ਅੱਛਾ, ਅਫਸਰਾਂ ਦੇ ਬੜਾ ਹੈਰਾਨ ਆ ਮੈਂ, ਉਹ ਅਫਸਰ ਇਹਨਾਂ ਮੰਤਰੀਆਂ ਦੇ ਕਿੱਦਾਂ ਮੱਥੇ ਲੱਗਣਗੇ? ਉਹਨਾਂ ਦੇ ਘਰਾਂ 'ਚ ਬੱਚੇ ਨੇ, ਲੜਕੀਆਂ ਨੇ, ਬੇਟੇ ਨੇ, ਘਰ ਵਾਲੀਆਂ ਨੇ, ਔਰਤਾਂ ਨੇ, ਕਿੱਦਾਂ ਮੱਥੇ ਲੱਗਦੇ ਹੋਣਗੇ? ਔਰ ਮੈਂ ਉਹਨਾਂ ਦੇ ਆ ਬਲਕਾਰ ਸਿੰਘ ਦੇ ਕਟਾਰੂ ਚੱਕ ਦੇ ਵੋਟਰਾਂ ਦੇ ਬੜਾ ਹੈਰਾਨ ਆ, ਉਹ ਕਿਹੜੇ ਮੂੰਹ ਦੇ ਨਾਲ ਜਾ ਕੇ ਉਹਦੇ ਗਲ 'ਚ ਹਾਰ ਪਾਉਂਦੇ ਹੋਣਗੇ? ਕੀ ਹਾਰ ਪਾ ਕੇ ਤੇ ਕਹਿੰਦੇ ਹੋਣਗੇ ਬਹੁਤ ਚੰਗਾ ਕੰਮ ਕੀਤਾ, ਥਾਪੀ ਦਿੰਦੇ ਹੋਣਗੇ ਕਿ ਤਗੜਾ ਹੋ ਕੇ ਹੋਰ ਦਸ ਬਾਰਾਂ ਏਦਾਂ ਦੇ ਸਕੈਂਡਲ ਕਰ। ਇੱਥੇ ਖੜੇ ਆ। ਬਾਕੀ ਕੰਮਾਂ ਦੀਆਂ ਗੱਲਾਂ, ਦੂਜੀਆਂ ਗੱਲਾਂ, ਇਹ ਤਾਂ ਇਹਨਾਂ ਦਾ ਝੂਠ ਐਡਾ ਕੁ ਵੱਡਾ ਸਾਬਤ ਹੋਇਆ ਨਾ ਔਰ ਤਿੰਨ ਚਾਰ ਗੱਲਾਂ ਮੈਂ ਗਿਣਾ ਦੇਣੀਆਂ, ਸਾਡਾ ਅੱਜ ਥੋੜਾ ਰੁਝੇਵੇਂ ਜ਼ਿਆਦਾ ਨੇ। ਇਹਨਾਂ ਦੇ ਕਿਰਦਾਰ ਦੀ ਗੱਲ ਕਰਦਾ ਮੈਂ ਅੱਜ। ਚਲੋ ਸੜਕਾਂ ਬਣੀਆਂ ਨਹੀਂ ਬਣੀਆਂ, ਨਾਲੀਆਂ ਬਣੀਆਂ ਨਹੀਂ ਬਣੀਆਂ, ਸਾਡੇ ਸਕੂਲ ਅਪਗ੍ਰੇਡ ਕੀਤੇ ਨਹੀਂ ਕੀਤੇ, ਉਹ ਘੱਟੋ ਘੱਟ ਯਾਰ ਕਿਰਦਾਰ ਤਾਂ ਚੰਗਾ ਰੱਖੋ। ਆਹ ਬੰਦਾ, ਮੈਂ ਇੱਕ ਦਿਨ ਬਗਰੌਲ ਪਿੰਡ ਗਿਆ ਦਿਨ ਵਿੱਚ, ਏਦਾਂ ਮੀਟਿੰਗ ਸੀ ਬਗਰੌਲ ਪਿੰਡ ਦੀ। ਉਹ ਮੈਨੂੰ ਕਹਿਣ ਲੱਗੇ ਜੀ ਅੱਜ ਆਪਾਂ ਮੀਟਿੰਗ ਇੱਕ ਪੁਲ ਤੇ ਕਰ ਰਹੇ ਹਾਂ। ਮੈਂ ਕਿਹਾ ਕੀ ਗੱਲ ਹੋ, ਇਹਦੇ ਨਾਲ ਰੁਮਾਲ ਬੰਨਣ ਦੀ ਲੋੜ ਨਹੀਂ। ਅਸੀਂ ਨਾ ਉਹ ਜਦੋਂ ਪਿੰਡ ਗਏ ਬਗਰੌਲ, ਉਹ ਪਿੰਡ ਵਾਲੇ ਕਹਿੰਦੇ ਅਸੀਂ ਮੀਟਿੰਗ ਤੁਹਾਡੀ ਅੱਜ ਇੱਥੇ ਇੱਕ ਪੁਲ ਬਣਾਇਆ ਭਗਵੰਤ ਮਾਨ ਨੇ, ਆਪਾਂ ਉੱਥੇ ਪਿੰਡ ਪੁਲ ਤੇ ਕਰਨੀ ਹੈ। ਅਸੀਂ ਜੀ ਉਹ ਸਾਨੂੰ ਪਿੰਡ ਦੀ ਸੱਤ ਚੋਂ ਕੋਈ ਕਿਲੋਮੀਟਰ ਤੋਰ ਕੇ ਪਟਿਆਲੇ ਦੇ ਨਾਲ ਹੱਦ ਲੱਗਦੀ ਹੈ ਇਸ ਪਿੰਡ ਦੇ ਬਗਰੌਲ ਦੇ, ਅਸੀਂ ਉੱਥੇ ਚਲੇ ਗਏ। ਭਗਵੰਤ ਮਾਨ ਨੇ ਇੱਕ ਝੂਠ ਬੋਲਿਆ ਲੋਕਾਂ ਦੀ ਕਚਹਿਰੀ 'ਚ ਕਿ ਇੱਕ ਟੀਵੀ ਇੰਟਰਵਿਊ ਕਰ ਰਿਹਾ ਸੀਗਾ ਉੱਥੇ ਜਗਬਾਣੀ ਦੇ ਨਾਲ ਕਿਤੇ ਚੰਡੀਗੜ੍ਹ 'ਚ, ਦੋ ਵਾਰੀ ਐਮਪੀ ਬਣਨ ਤੋਂ ਬਾਅਦ ਉੱਥੇ ਟੀਵੀ ਇੰਟਰਵਿਊ 'ਚ ਕਹਿੰਦਾ ਕਹਿੰਦਾ ਕਿ ਇੱਕ ਮੈਂ ਬਗਰੌਲ ਪਿੰਡ ਗਿਆ, ਬਗਰੌਲ ਪਿੰਡ ਵਿੱਚ ਲੋਕਾਂ ਨੇ ਮੈਨੂੰ ਇੱਕ ਡਰੇਨ ਦੇ ਪੁਲ ਦਾ ਮੰਗ ਕੀਤੀ। ਮੈਂ ਡਰੇਨ ਦਾ ਪੁਲ ਦੇਖਣ ਤੋਂ ਬਾਅਦ ਡੀਸੀ ਸੰਗਰੂਰ ਨੂੰ ਕਿਹਾ ਕਿ ਇਹਦਾ ਐਸਟੀਮੇਟ ਲਗਾਓ ਕਿ ਕਿੰਨੇ ਦਾ ਪੁਲ ਬਣੇਗਾ, ਮੈਂ ਤੁਹਾਨੂੰ ਆਪਣੇ ਪੈਸਿਆਂ ਚੋਂ ਐਮਪੀ ਲੈਡ ਪੰਜ ਕਰੋੜ ਚੋਂ ਪੈਸੇ ਦਊਂਗਾ। ਉਹਨਾਂ ਨੇ ਜਿਹੜਾ ਐਸਟੀਮੇਟ ਲਾਇਆ, ਉਹ ਕਹਿੰਦਾ ਡੀਸੀ ਨੇ ਪੀਡਬਲਯੂਡੀ ਤੋਂ ਜਿਹੜਾ ਐਸਟੀਮੇਟ ਲਗਵਾਇਆ, ਉਹ ਐਸਟੀਮੇਟ ਬਣਿਆ ਇੱਕ ਲੱਖ ਇੱਕ ਕਰੋੜ ਅੱਠ ਲੱਖ ਰੁਪਏ ਦਾ। ਕਹਿੰਦਾ ਮੈਂ ਸੋਚਿਆ ਕਿ ਇਹ ਤਾਂ ਬੜਾ ਵੱਡਾ ਪੈਸਾ, ਮੈਨੂੰ ਪੰਜਾਹ ਪੈਸੇ ਦੇਣੇ ਪਏ ਤਾਂ ਮੇਰਾ ਪੰਜਾਹ ਲੱਖ ਰੁਪਏ ਲੱਗ ਜਾਣਾ। ਕਹਿੰਦਾ ਫਿਰ ਮੈਂ ਇੱਕ ਇੰਜੀਨੀਅਰ ਦੋਸਤ ਸੀ ਮੇਰਾ, ਮੈਂ ਉਹਨਾਂ ਨਾਲ ਸੰਪਰਕ ਕੀਤਾ। ਇੰਜੀਨੀਅਰ ਦੋਸਤ ਤੋਂ ਮੈਂ ਕਿਹਾ ਵੀ ਐਸਟੀਮੇਟ ਲਾ ਇਸ ਪੁਲ ਦਾ। ਅਖੇ ਉਹਨੇ ਪੁਲ ਦਾ ਐਸਟੀਮੇਟ ਲਾ ਦਿੱਤਾ ਸਿਰਫ ਅੱਠ ਲੱਖ ਦਾ। ਕਹਿੰਦਾ ਜੀ ਮੈਂ ਇੱਕ ਕਰੋੜ ਰੁਪਇਆ ਪੰਜਾਬ ਦਾ ਬਚਾਇਆ ਤੇ ਮੈਂ ਪੁਲ ਅੱਠ ਲੱਖ ਚ ਬਣਾਤਾ। ਉਹ ਪਿੰਡ ਵਾਲੇ ਕਹਿੰਦੇ ਜੀ ਆਹ ਦੇਖ ਲਓ, ਪੁਲ ਤੇ ਉੱਤੇ ਖੜ ਗਏ, ਉਹ ਸ਼ਾਇਦ ਝੰਬੋ ਡਰੇਨ ਆ। ਉਹ ਜਦੋਂ ਪੁਲ ਤੇ ਦਿਖਾਇਆ, ਉੱਥੇ ਪੁਲ ਹੀ ਹੈ ਨਹੀਂਗਾ ਯਾਰ ਕੋਈ, ਸਿਰਫ ਦੋ ਪਾਈਪ ਪਾਏ, ਉਹ ਵੀ ਪਿੰਡ ਦਾ ਸਰਪੰਚ ਤਾਰੀ ਆ ਸ਼ਾਇਦ, ਇੱਕ ਸਰਪੰਚ ਬਗਰੌਲ ਦਾ। ਉਹ ਕਹਿੰਦਾ ਜੀ ਆਹ ਲਾਂਘਾ ਪਾਉਣ ਵਾਸਤੇ ਦੋ ਪਾਈਪ ਵੱਡੇ ਨਹੀਂ ਹੁੰਦੇ, ਏਡੇ ਏਡੇ ਪਾਈਪ ਜਿਹੜੇ ਦੋ, ਉਹ ਡਰੇਨ ਤੇ ਰੱਖ ਕੇ ਲੋਕੀ ਉੱਤੋਂ ਤੁਰ ਕੇ ਲੰਘ ਜਾਂਦੇ ਨੇ। ਯਾਰ ਏਡਾ ਝੂਠ, ਜਿਹੜਾ ਕੋਈ ਪੁਲ ਹੈ ਹੀ ਨਹੀਂਗਾ, ਜਿਹੜਾ ਕੋਈ ਬਣਾਇਆ ਹੀ ਨਹੀਂਗਾ, ਜਿਹਦਾ ਕੋਈ ਐਸਟੀਮੇਟ ਬਣਿਆ ਹੀ ਨਹੀਂ ਸੀ, ਜਿਹੜਾ ਇਹਦਾ ਇੰਜੀਨੀਅਰ ਕੋਈ ਦੋਸਤ ਹੀ ਨਹੀਂ ਸੀਗਾ, ਏਦਾਂ ਦੇ ਝੂਠੇ ਬੰਦੇ ਸਾਡੇ ਤੇ ਰਾਜ ਕਰਦੇ। ਔਰ ਆਪਣੀ ਮਾਂ ਨੂੰ ਖੜੀ ਕਰਕੇ ਕੀ ਕਿਹਾ ਸੀ ਇਹਨੇ ਬਰਨਾਲੇ ਦੇ ਰੈਲੀ ਵਿੱਚ? ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ ਅੱਜ ਤੋਂ ਬਾਅਦ ਮੈਂ ਦਾਰੂ ਨਹੀਂ ਪੀਊਂਗਾ। ਮੇਰੇ ਖਿਆਲ ਸੌ ਵਾਰੀ ਫੜਿਆ ਗਿਆ ਬਰਨਾਲੇ ਦੀ ਰੈਲੀ ਤੋਂ ਬਾਅਦ ਸ਼ਰਾਬ, ਕਦੇ ਇੱਥੇ ਡਿੱਗ ਜਾਂਦਾ, ਕਦੇ ਉੱਧਰ ਡਿੱਗ ਜਾਂਦਾ, ਗੁਰਦੁਆਰਾ ਸਾਹਿਬ 'ਚ ਦਾਰੂ ਪੀ ਕੇ ਜਾਂਦਾ। ਮੈਂ ਤਾਂ ਸਿਰਫ ਕਿਰਦਾਰ ਦੀ ਗੱਲ ਕਰਦਾ ਵਾਂ।
ਅਗਰ ਇਦਾਂ ਦੇ ਕਿਰਦਾਰ ਦੇ ਲੋਕਾਂ ਨੂੰ ਆਪਾਂ ਆਪਣੇ ਤੇ ਰਾਜ ਕਰਨ ਦਿਆਂਗੇ ਤੇ ਫਿਰ ਪੰਜਾਬ ਤੋਂ ਆਪਾਂ ਕੀ ਉਮੀਦ ਕਰਾਂਗੇ ਨੌਜਵਾਨਾਂ ਤੋਂ? ਇਹੀ ਕਰਾਂਗੇ ਨਾ ਕਿ ਦਾਰੂ ਪੀਓ, ਝੂਠ ਬੋਲੋ, ਗੱਪਾਂ ਮਾਰੋ, ਚੁਟਕਲੇ ਸੁਣਾਓ, ਕਿਕਲੀਆਂ ਸੁਣਾਓ। ਕਦੀ ਪੰਜਾਬ ਦਾ ਬਾਦਲ ਦੇ ਮੂੰਹੋਂ ਤੇ ਕੈਪਟਨ ਦੇ ਮੂੰਹੋਂ ਕਿਕਲੀ ਕਲੀਰ ਦੀ ਸੁਣਿਆ ਸੀਗਾ ਤੁਸੀਂ? ਕੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਕੰਮ ਕਿਕਲੀਆਂ ਸੁਣਾਉਣਾ ਵਾ ਕਿ ਕੰਮ ਕਰਨਾ ਵਾ? ਸਾਡੇ ਬੱਚੇ ਨਸ਼ਿਆਂ ਵਿੱਚ ਗ੍ਰਸਤ ਨੇ, ਸਾਡੇ ਬੱਚੇ ਉਦਾਸ ਹੋ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਉਹਦਾ ਇਹਦੇ ਕੋਲ ਕੋਈ ਹੱਲ ਨਹੀਂ ਹੈ। ਸਾਡੀਆਂ ਨੌਕਰੀਆਂ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਦੇ ਲੋਕ ਲੈ ਰਹੇ ਨੇ। ਜੇ ਮੈਂ ਕੋਈ ਕਾਨੂੰਨ ਕਹਿਣਾ ਕਿ ਹਿਮਾਚਲ ਦੀ ਤਰਜ਼ ਤੇ ਕਾਨੂੰਨ ਪੇਸ਼ ਕਰ, ਇਹਨੂੰ ਗੱਲ ਸਮਝ ਨਹੀਂ ਆਉਂਦੀ। ਇਸ ਕਰਕੇ ਮੈਂ ਸਤਿਕਾਰਯੋਗ ਚੀਮਾ ਦੇ ਨਗਰ ਨਿਵਾਸੀਓ, ਬਜ਼ੁਰਗੋ, ਨੌਜਵਾਨੋ, ਮੈਂ ਤਾਂ ਸਿਰਫ ਇਹ ਕਹਿਣਾ ਆ, ਆਪਣੀ ਤਕਦੀਰ ਆਪਣੇ ਹੱਥ 'ਚ ਲਵੋ, ਇਹਨਾਂ ਦੇ ਹੱਥ ਮਤ ਛੱਡੋ। ਇਹ ਕੇਜਰੀਵਾਲ ਦੇ ਬੱਚੇ ਨੇ, ਇਹ ਉਹ ਅੱਜਾਂ ਵਾਲੇ ਦੇ ਬੱਚੇ ਨਹੀਂ ਗੇ। ਇਹਨਾਂ ਨੇ ਤੁਹਾਡਾ ਕਦੀ ਕੁਝ ਨਹੀਂ ਸਵਾਰਨਾ। ਰਾਜ ਸਭਾ ਦਿੱਤੀਆਂ ਅਮੀਰਾਂ ਨੂੰ, ਗੈਰ ਪੰਜਾਬੀਆਂ ਨੂੰ, ਨੌਕਰੀਆਂ ਦਿੱਤੀਆਂ ਬਾਹਰਲਿਆਂ ਨੂੰ। ਜਿੰਨੇ ਚੰਗੇ ਅਹੁਦੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਚੇਅਰਮੈਨ ਲਾਉਣਾ ਸੀ ਕੇਜਰੀਵਾਲ ਦਾ, ਦਿੱਲੀਓਂ ਬੰਦਾ ਆਇਆ ਯੂਪੀ ਤੋਂ, ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਦਾ ਦਿੱਲੀਓਂ ਭੇਜਿਆ। ਸਾਡੇ ਬੱਚੇ ਦਾ ਦਰਿਆ ਚੁੱਕ ਚੱਕਣ ਜੋਗੇ ਰੱਖੇ ਇਹਨਾਂ ਨੇ, ਬਸਤੇ ਫੜਨ ਜੋਗੇ ਰੱਖੇ ਹੋਏ ਆ, ਸੋਸ਼ਲ ਮੀਡੀਆ ਤੇ ਗਾਲੀ ਗਲੋਚ ਕਰਨ ਵਾਸਤੇ ਰੱਖੇ ਹੋਏ ਨੇ। ਆ ਜਿੰਨੀਆਂ ਨੌਕਰੀਆਂ ਹੋਰ ਵੀ ਦਿੱਤੀਆਂ ਸੋਸ਼ਲ ਮੀਡੀਆ ਤੇ, ਸਾਰੇ ਦਿੱਲੀਓਂ ਲਿਆ ਕੇ ਬਿਠਾ ਕੇ ਚੰਡੀਗੜ੍ਹ ਦੇ ਸੈਕਟਰੀਏਟ ਤੇ ਬਿਠਾਏ ਹੋਏ ਨੇ। ਤਾਂ ਕਰਕੇ ਮੈਂ ਸਿਰਫ ਕਹਿਣਾ ਹਾਂ ਕਿ ਇਸ ਇਲੈਕਸ਼ਨ ਨੂੰ ਇਸ ਅਹਿਮੀਅਤ ਨਾਲ ਨਜ਼ਰ ਨਾਲ ਦੇਖੋ ਕਿ ਆਪਾਂ ਦੋ ਤਾਨਾਸ਼ਾਹ ਹਰਾਉਣੇ ਨੇ। ਇੱਕ ਤਾਨਾਸ਼ਾਹ ਦਿੱਲੀ ਮੋਦੀ, ਜੋ ਸਾਡੇ ਘੱਟ ਗਿਣਤੀਆਂ ਦਾ ਦੁਸ਼ਮਣ ਹੈ, ਕਿਸਾਨਾਂ ਦਾ ਦੁਸ਼ਮਣ ਹੈ। ਹਰਿਆਣਾ ਪੁਲਿਸ ਤੋਂ ਉਹਨੇ ਆਪਣੇ ਕਿਸਾਨਾਂ ਨੂੰ ਹੁਣੇ ਤਾਜ਼ਾ ਬਹੁਤ ਕੁਟਵਾਇਆ, ਸਾਡਾ ਸ਼ੁਭਕਰਨ ਮਾਰਤਾ। ਔਰ ਦੂਸਰਾ ਤਾਨਾਸ਼ਾਹ ਮੂਰਖ ਮੁੱਖ ਮੰਤਰੀ ਭਗਵੰਤ ਮਾਨ। ਅਗਰ ਤੁਸੀਂ ਇਹਨਾਂ ਦੇ ਖਿਲਾਫ ਵੋਟ ਪਾਓਗੇ, ਹੋ ਸਕਦਾ ਵਾ ਕਿ ਇਹ ਬਕਾਇਆ ਸਮਾਂ ਜਿਹੜਾ ਤਿੰਨ ਸਾਲ ਰਹਿ ਗਿਆ, ਇਹ ਬੰਦਿਆਂ ਵਾਂਗੂ ਕੰਮ ਕਰਨ, ਤੁਹਾਡੇ ਘਰਾਂ ਤੇ ਪਹੁੰਚ ਕੇ ਗਲਤੀ ਮਾਫ ਮਹਿਸੂਸ ਕਰਨ ਔਰ ਆਪਣੇ ਕੰਮ ਵਿੱਚ ਸੁਧਾਰ ਕਰਨ, ਅਗਰ ਸਿਆਣੇ ਹੋਣਗੇ ਤਾਂ, ਜਿਹੜੇ ਕਿ ਲੱਗਦੇ ਨਹੀਂ ਮੈਨੂੰ ਏਡੇ ਸਿਆਣੇ, ਇਹ ਇਸੇ ਤਰੀਕੇ ਨਾਲ ਮੂਰਖਾਂ ਵਾਂਗੂ ਚੱਲਣਗੇ। ਇਸ ਵੋਟ ਪਾ ਕੇ ਤੁਸੀਂ ਮੈਨੂੰ ਕਾਮਯਾਬ ਕਰੋ। ਮੈਂ ਤੁਹਾਡਾ ਵਕੀਲ ਬਣ ਕੇ ਦੇਸ਼ ਦੀ ਪਾਰਲੀਮੈਂਟ ਵਿੱਚ ਕਿਸਾਨਾਂ ਦੇ, ਖੇਤ ਮਜ਼ਦੂਰਾਂ ਦੇ, ਕਿਰਤੀਆਂ ਦੇ, ਕਾਮਿਆਂ ਦੇ, ਲਤਾੜੇ ਹੋਇਆਂ ਦੇ, ਪਛੜੇ ਹੋਇਆਂ ਦੇ, ਦਲਿਤਾਂ ਦੇ ਔਰ ਸਾਰੇ ਛੋਟੇ ਦੁਕਾਨਦਾਰ, ਛੋਟੇ ਵਪਾਰੀ ਦੇ ਮੁੱਦੇ ਸਾਰੇ ਚੱਕਾਂਗਾ। ਮੇਰਾ ਥੋੜਾ ਗਲਾ ਵੀ ਸਾਥ ਨਹੀਂ ਦੇ ਰਿਹਾ, ਕਿਉਂਕਿ ਮੈਨੂੰ ਤਾਂ ਹੁਣ ਪੰਜਾਹ ਦਿਨ ਹੋ ਗਏ ਤਕਰੀਬਨ ਸਵੇਰ ਤੋਂ ਲੈ ਕੇ ਸ਼ਾਮ ਤੱਕ। ਔਰ ਮੈਂ ਜਿਹੜਾ ਬੋਲਦਾ, ਮੈਂ ਢਿੱਡ ਤੋਂ ਬੋਲਦਾ, ਮੈਂ ਜਜ਼ਬਾਤੀ ਆਦਮੀ ਆ। ਮੈਂ ਹਮੇਸ਼ਾ ਦਿਲ ਤੋਂ ਚੱਲਿਆ, ਮੈਂ ਕਦੇ ਦਿਮਾਗ ਤੋਂ ਸ਼ਾਤਰਪੁਣਾ ਨਹੀਂ ਕੀਤਾ ਜ਼ਿੰਦਗੀ 'ਚ। ਔਰ ਇਸ ਤਾਂ ਜੋ ਮੈਂ ਪੰਜਾਬ ਲਈ ਕੀਤਾ, ਉਹਦੀ ਕੀਮਤ ਵੀ ਅਦਾ ਕੀਤੀ ਆ। ਬਹੁਤ ਮੁਕੱਦਮੇ ਚੱਲੇ, ਜੇਲ੍ਹਾਂ 'ਚ ਵੀ ਸੁੱਟਿਆ ਗਿਆ, ਪਰ ਕੋਈ ਗੱਲ ਨਹੀਂ ਜੀ, ਮੈਂ ਜਿੱਥੇ ਖੜਾ ਵਾਂ ਉੱਥੇ ਖੜਾ ਵਾਂ। ਤਾਂ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜੇ ਤੁਸੀਂ ਮੈਨੂੰ ਵੋਟ ਪਾ ਕੇ ਭੇਜੋਗੇ, ਮੈਂ ਪਾਰਲੀਮੈਂਟ ਵਿੱਚ ਜਾ ਕੇ ਬੰਦੀ ਸਿੰਘਾਂ ਦੀ ਗੱਲ ਕਰੂੰਗਾ, ਜਿਹੜੀ ਕਿਸੇ ਐਮਪੀ ਨੇ ਨਹੀਂ ਕੀਤੀ। ਮੈਂ ਜਾ ਕੇ ਐਨਐਸਏ ਵਰਗੇ ਕਾਲੇ ਕਾਨੂੰਨਾਂ ਦਾ, ਯੂਆਪਾ ਵਰਗੇ ਕਾਲੇ ਕਾਨੂੰਨਾਂ ਦਾ ਵਿਰੋਧ ਕਰੂੰਗਾ। ਮੈਂ ਜਿਹੜਾ ਕਰਜ਼ਾ ਚੜਿਆ ਕਿਸਾਨਾਂ ਤੇ, ਖੇਤ ਮਜ਼ਦੂਰਾਂ ਤੇ, ਪੰਜਾਬ ਦੇ ਵਿੱਚ ਲੋਕੀ ਆਤਮ ਹੱਤਿਆ ਕਰ ਰਹੇ, ਮੈਂ ਇਹਨਾਂ ਦੀ ਗੱਲ ਕਰੂੰਗਾ। ਮੈਂ ਸੰਗਰੂਰ ਵਿੱਚ ਫੈਲੇ ਹੋਏ ਕੈਂਸਰ, ਪਿੱਛੇ ਧਰਤੀ ਦਾ ਪਾਣੀ ਜੋ ਫੈਕਟਰੀਆਂ ਦੇ ਗੰਦ ਨੇ ਸਾਡਾ ਗੰਦਲਾ ਕਰਤਾ, ਮੈਂ ਇਹਦੀ ਵੀ ਗੱਲ ਕਰੂੰਗਾ। ਮੈਂ ਪੰਜਾਬ ਵੈਸੇ ਵੀ ਜ਼ਮੀਨ ਹੇਠਲੇ ਪਾਣੀ ਦਾ ਸਤਰ ਜੋ ਬਹੁਤ ਤੇਜ਼ੀ ਨਾਲ ਨੀਚੇ ਗਿਆ, ਅੱਜ ਸੰਗਰੂਰ ਉਹ ਰੈੱਡ ਜ਼ੋਨ ਵਿੱਚ ਆ। ਸਾਡਾ ਪਾਣੀ ਜਿਹੜਾ ਟਿਊਬਵੈੱਲਾਂ ਦਾ ਅਸੀਂ ਝੋਨੇ ਵਾਸਤੇ ਕੱਢ ਰਹੇ ਹਾਂ, ਇਸ ਮਸਲੇ ਦਾ ਹੱਲ ਵੀ ਕਰਾਂਗੇ। ਮੈਂ ਪੰਜਾਬ ਦੇਸ਼ ਦਾ ਪਾਕਿਸਤਾਨ ਨਾਲ ਬਾਰਡਰ ਖੋਲ੍ਹਿਆ ਜਾਵੇ, ਇਹਦੀ ਵਜ਼ਾਹਤ ਕਰੂੰਗਾ, ਤਾਂ ਕਿ ਮੱਧ ਏਸ਼ੀਆ ਵਿੱਚ ਬਹੁਤ ਲੰਬੀ ਚੌੜੀ ਮਾਰਕੀਟ ਸਾਡੇ ਕਿਸਾਨਾਂ ਦੀ ਔਰ ਸਾਡੇ ਸਾਰੀਆਂ ਜਿੰਸਾਂ ਦੀ ਅਤੇ ਬਲਕਿ ਵਪਾਰੀਆਂ ਦੀ ਤੇ ਇੰਡਸਟਰੀ ਦੀ ਵੀ ਆ। ਇਸ ਤਰ੍ਹਾਂ ਦੇ ਚੰਗੇ ਕੰਮ ਕਰਕੇ ਆਪਣੇ ਸੰਗਰੂਰ ਦੇ ਲੋਕਾਂ ਦੀ ਸੇਵਾ ਕਰੂੰਗਾ। ਦਲਿਤਾਂ ਦੇ ਬੜੇ ਇਸ਼ੂਜ਼ ਨੇ, ਇਹਨਾਂ ਦੀ ਨਰੇਗਾ ਦੀ ਦਿਹਾੜੀ ਬਹੁਤ ਘੱਟ ਆ, ਇਹਨਾਂ ਦੇ ਦਿਨ ਪੂਰੇ ਨਹੀਂ ਲੱਗਦੇ, ਇਹਨਾਂ ਦੇ ਮਕਾਨ ਬਾਲਿਆਂ ਵਾਲੇ ਨੇ, ਇਹਨਾਂ ਦੇ ਪਲੋਟਾਂ ਦੀ ਜਗ੍ਹਾ ਨਹੀਂ ਹੈ। ਇਹਨਾਂ ਦੇ ਮਸਲੇ ਵੀ ਸਾਰੇ ਜਿਹੜੇ ਨੇ ਉਹ ਚੱਕਾਂਗਾ ਔਰ ਇਹਨਾਂ ਦੇ ਵਾਸਤੇ ਵੀ ਕੋਈ ਵਿਸ਼ੇਸ਼ ਪ੍ਰਾਈਵੇਟ ਸੈਕਟਰ ਵਿੱਚ ਵੱਡਾ ਪ੍ਰੋਜੈਕਟ ਆਵੇ, ਤਾਂ ਕਿ ਸੰਗਰੂਰ ਦੇ ਜ਼ਿਲ੍ਹੇ ਦੇ ਨੌਜਵਾਨਾਂ ਨੂੰ ਤੇ ਬੱਚਿਆਂ ਤੇ ਲੜਕੀਆਂ ਨੂੰ ਕੋਈ ਅੱਛੀਆਂ ਜੌਬਸ ਮਿਲ ਸਕਣ। ਇਹ ਸਾਰੀਆਂ ਗੱਲਾਂ ਮੁਖਤਸਰ ਤੌਰ ਤੇ ਮੈਂ ਕਰਨ ਲਈ ਵਚਨਬੱਧ ਹਾਂ। ਮੈਂ ਤੁਹਾਡਾ ਸਭ ਦਾ ਇਸ ਸੱਥ ਵਿੱਚ ਇਕੱਠੇ ਹੋਣ ਤੇ ਔਰ ਸਾਡੀ ਗੱਲ ਇਤਮੀਨਾਨ ਨਾਲ ਸੁਣਨ ਵਾਸਤੇ ਤੁਹਾਡਾ ਬਹੁਤ ਸਾਰਿਆਂ ਦਾ ਸ਼ੁਕਰੀਆ ਕਰਦਾ। ਇੱਕ ਵਾਰ ਪਿਆਰ ਨਾਲ ਫਤਿਹ ਬੁਲਾ ਦਿਓ ਤੇ ਜੇ ਗੱਲਾਂ ਚੰਗੀਆਂ ਲੱਗੀਆਂ, ਇੱਕ ਵਾਰੀ ਤਾੜੀ ਜ਼ਰੂਰ ਮਾਰ ਦੇਣਾ ਕਿ ਇਹ ਵੀ ਸਾਡੀ ਖੁਰਾਕ ਵੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਇੱਕ ਗੱਲ ਭਰੋਸਾ ਰੱਖਿਓ ਕਿ ਨਿਸ਼ਾਨ ਤਾਂ ਮੇਰੇ ਕੋਲ ਕਾਂਗਰਸ ਦਾ ਹੀ ਹੈ, ਕਿਉਂਕਿ ਕਿਸੇ ਪਾਰਟੀ ਦੇ ਨਿਸ਼ਾਨ ਤੇ ਤਾਂ ਲੜਨਾ, ਪਰ ਜਦੋਂ ਤੁਸੀਂ ਮੈਨੂੰ ਐਮਪੀ ਬਣਾ ਕੇ ਭੇਜੋਗੇ, ਮੈਂ ਆਪਣੀ ਪਾਰਟੀ ਦੀ ਰਾਜਨੀਤੀ ਤੋਂ ਉੱਤੇ ਉੱਠ ਕੇ ਸਮੁੱਚੇ ਪੰਜਾਬ, ਸਮੁੱਚੇ ਸੰਗਰੂਰ ਦੇ ਚੰਗੇ ਮੁੱਦੇ ਨਿਡਰ ਹੋ ਕੇ ਚੁੱਕੂੰਗਾ। ਮੈਂ ਕਿਸੇ ਤੋਂ ਘਬਰਾਉਂਗਾ ਔਰ ਨਾ ਮੈਂ ਪਿੱਛੇ ਕਿਸੇ ਦੇ ਕਹਿਣ ਦੇ ਉੱਤੇ ਗਲਤ ਗੱਲਾਂ ਛੱਡਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।